ਬਾਹਰੋਂ ਕਰਦੇ ਆ ਸ਼ੁਰੂਆਤ। ਪਹਿਲਾਂ ਤਾਂ ਗੱਡੀ ਆਪਣੀ ਇੱਧਰ ਖੜੀ ਆ, ਇਹਦਾ ਟਾਇਰ ਬਹੁਤ ਖਰਾਬ ਆ। ਤੇ ਲੋ ਵੀ ਇਹ ਟਾਇਰ ਚੇਂਜ ਕਰਾਵਾਂਗੇ। ਤੇ ਆਹ ਦੇਖੋ ਜੀ, ਬਾਹਰੋਂ ਹੈਗਾ ਘਰ ਆਪਣਾ ਇਦਾਂ ਦਾ। ਠੀਕ ਹੈ ਜੀ, ਸਾਰੇ ਜਣੇ ਦੇਖ ਸਕਦੇ ਹੋ ਤੁਸੀਂ। ਪਹਿਲਾਂ ਮੈਂ ਤੁਹਾਨੂੰ ਬਾਹਰੋਂ ਦਿਖਾ ਦਿੰਦਾ ਇੱਕ ਫੋਟੋ ਇਦਾਂ। ਤੇ ਇੱਧਰ ਦੇਖੋ ਜੀ, ਅੰਦਰ ਐਂਟਰੀ, ਇੱਥੋਂ ਐਂਟਰੀ ਹੁੰਦੀ ਆ। ਹਾਂਜੀ, ਚਲੋ।
ਸਵਾਗਤ ਹੈ ਜੀ, ਸਵਾਗਤ, ਸਵਾਗਤ ਹੈ ਤੁਹਾਡਾ, ਸਵਾਗਤ।
ਹਾਂਜੀ, ਸਵਾਗਤ ਹੈ, ਸਵਾਗਤ ਹੈ। ਇਹਦਾ ਪਾਣੀ ਬਹੁਤ ਆਉਂਦਿਆ ਮੋਰੇ, ਪਾਣੀ ਕਿੱਥੋਂ ਨਿਕਲਣ ਦਿਆ ਨਾ?
ਆਹ ਸਾਡਾ ਫਰੰਟ ਆ। ਇਹ ਪਾਣੀ
ਆ ਪਾਣੀ ਕਿੱਥੋਂ ਆਉਂਦਿਆ? ਉਹ ਨਾਲੀ ਟੁੱਟੀ ਆ ਨਾ, ਉਹਨੂੰ ਬੰਦ ਕਰਾਓ ਫੇ, ਪਾਣੀ ਨਾ ਆਵੇ ਯਾਰ, ਖਰਾਬ ਹੁੰਦਾ ਮੂਹਰੇ ਆ ਤੇ ਐਂਟਰੀ ਖਰਾਬ ਹੁੰਦੀ ਗੇਟ ਦੀ। ਚਲੋ ਚਲੋ,
ਇਹ ਸਾਡੀ ਪਹਿਲਾਂ ਐਂਟਰੀ ਆ, ਸਟਾਰਟਿੰਗ। ਚਲੋ ਨਾ ਨੂੰ
ਆਹ ਹੈਗੀ ਸਾਡੀ ਸਟਾਰਟਿੰਗ
ਫਿਰ ਇਸ ਤੋਂ ਬਾਅਦ ਫੇਰ ਇੱਕ ਉਹ ਆ, ਇੱਕ ਫੇਰ ਬੂਹਾ ਦਰਵਾਜ਼ਾ ਹੈਗਾ
ਹੈ। ਆਹ ਪਹਿਲਾਂ ਐਂਟਰੀ ਤੇ ਬਾਥਰੂਮ ਆ ਜੀ, ਆਹ ਸਾਡਾ ਬਾਥਰੂਮ ਆ। ਠੀਕ ਆ ਜੀ, ਆਹ ਵਾਸ਼ ਬੇਸਿਨ ਲੱਗਾ ਹੋਇਆ ਹੈ, ਦੇਖ ਸਕਦੇ ਹੋ ਤੁਸੀਂ, ਵਾਸ਼ ਬੇਸਿਨ ਲੱਗਾ, ਬਾਥਰੂਮ ਹੈ। ਵਾਸ਼ਰੂਮ ਤੋਂ ਬਾਅਦ ਐਂਟਰੀ ਦੇ ਨਾਲ ਹੈਗਾ ਕਿਚਨ।
ਐਂਟਰੀ ਦੇ ਨਾਲ ਹੀ ਸਾਡੇ ਇੱਕ ਕਿਚਨ ਆ।
ਇਹ ਹੈਗੀ ਕਿਚਨ, ਇਹ ਰੈਡੀ ਕਰਨੀ ਥੋੜ੍ਹੀ ਜਿਹੀ ਆਪਾਂ ਹਜੇ, ਥੋੜ੍ਹੀ ਆਹ ਸਪੇਸ ਆ ਸਾਰੀ।
ਕਿਚਨ ਦੇ ਨਾਲ ਥੋੜੀ ਸਪੇਸ ਆ।
ਠੀਕ ਹੈ ਜੀ,
ਸਪੇਸ ਦੇ ਨਾਲ ਇਹ ਵਾਲਾ ਇੱਕ ਰੂਮ ਆ, ਆਹ ਵਾਲਾ ਇੱਕ ਰੂਮ ਆ। ਇਹਦੇ 'ਚ ਥੋੜਾ ਜਿਹਾ ਸਮਾਨ ਸਾਡਾ ਜਿਹੜਾ ਆ ਕੰਪਲੀਟਲੀ ਨਹੀਂ ਹੈਗਾ ਕਿਉਂਕਿ ਸਾਡੇ, ਹਾਂਜੀ,
ਇਹ 'ਚ ਸਮਾਨ ਇਹ ਨਹੀਂ ਟਿਕਾਇਆ। ਆਹ ਅਲਮਾਰੀ ਆਪਾਂ ਇੱਥੇ ਲਾਤੀ ਸੀ, ਘਰੋਂ ਚੱਕ ਕੇ ਲਿਆਂਦੀ ਜਿਹੜੀ ਆਪਣੀ,
ਇਹ ਸਾਡੇ ਕੋਠੇ ਤੋਂ ਨਹੀਂ ਸਾਡੇ ਟਿਕ ਸਕਦੀ ਹੈਗੀ ਕਿਉਂਕਿ ਕੋਠੇ ਤੋਂ ਜ਼ਿਆਦਾ ਔਖੀ ਆ।
ਤੇ ਚਾੜਨੀ ਔਖੀ ਆ। ਤੇ ਇੱਧਰੋਂ ਆਪਾਂ ਇੱਥੇ ਗੱਡੀ ਮਨਵੀਰ ਦੀ ਖੜੀ ਕੀਤੀ, ਉੱਧਰ ਕੂਲਰ ਲੱਗਾ ਹੋਇਆ। ਆਹ ਪੇਟੀ ਪਈ ਆ, ਪੇਟੀ ਦਾ ਸਮਾਨ ਅੰਦਰ ਰੱਖਣਾ ਜੇ, ਹਜੇ ਇੱਦਾਂ ਹੀ ਟਿਕਾਇਆ ਆ।
ਇਹ ਸਾਰਾ ਸਮਾਨ ਪੇਟੀਆਂ ਤੇ ਟਿਕਾਉਣ ਵਾਲਾ ਆ।
ਠੀਕ ਹੈ ਜੀ, ਚਲੋ ਕੋਠੇ 'ਤੇ ਲੈ ਕੇ ਚੱਲਦੇ ਆ ਤੁਹਾਨੂੰ ਹੁਣ ਸਾਰੇ ਜਣੇ ਅਸੀਂ।
ਯੈਸ,
ਆ ਜਾ ਵੀ ਮਨਵੀਰ ਤੁਸੀਂ।
ਆ ਸਾਡੀਆਂ ਪੌੜੀਆਂ।
ਇਹ ਹੈਗੀਆਂ ਪੌੜੀਆਂ, ਪੌੜੀਆਂ ਦੀ ਐਂਟਰੀ।
ਚਲੋ ਮੈਨੂੰ ਆ ਜਾਓ ਜਲਦੀ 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 ਜਲਦੀ। ਤੁਸੀਂ ਕਿੱਥੇ ਜਾਣਾ?
ਆ ਜਾਓ। ਆ ਇੱਥੋਂ ਅੰਦਰ ਦੇਖਣ ਲਿਆ, ਦੇਖੋ ਕਮਰਾ,
ਆ ਚੱਲਦੇ ਆ, ਜਾ
ਆਹ ਪੂਰਾ ਕਮਰਾ ਆ, ਇੱਥੋਂ ਦਿਖ ਜਾਂਦਾ ਸਾਰਾ ਹੀ।
ਆ ਜਾ।
ਤੇ ਆਹ ਇੱਧਰੋਂ ਆ ਸਪੇਸ ਆ, ਆਹ ਸਾਰੀ ਸਪੇਸ ਆ ਦੇਖੋ।
ਬੂਹਾ ਢੋਇਆ ਨਾ।
ਠੀਕ ਆ ਜੀ, ਹਾਂਜੀ, ਬੂਹਾ ਢੋ ਦਿਓ। ਉਹ ਸਾਹਮਣੇ ਉਹ ਅੰਦਰੋਂ ਆ ਕੇ ਇੱਥੇ ਸਪੇਸ ਅੰਨੀ ਆ ਜਾਂਦੀ ਮੂਹਰੇ, ਨਾਲ ਕਿਚਨ ਆ, ਆਹ ਸਾਹਮਣੇ ਰੂਮ ਆ ਤੇ ਆਹ ਪੌੜੀਆਂ ਸਾਰੀਆਂ। ਠੀਕ ਆ ਜੀ, ਪੌੜੀਆਂ ਦੇ ਉੱਪਰੋਂ ਆਹ ਉੱਪਰ
ਆ ਵੀ ਸਾਡੇ ਇੱਕ ਲੋਬੀ ਵਾਂਗੂ ਆ ਇੱਕ ਹਿਸਾਬ।
ਇਹ ਵੀ ਮੂਹਰੇ ਸਪੇਸ ਆ ਸਾਰੀ, ਉਧਰ ਨੂੰ ਆ ਇੱਥੇ ਸਾਰੀ। ਠੀਕ ਆ ਜੀ, ਆਪਣਾ ਏਸੀ ਪਿਆ, ਆਪਾਂ ਲਵਾਉਣਾ ਹਜੇ। ਪਹਿਲਾਂ ਹੈਗਾ ਕਮਰਾ ਹਾਲ, ਜਿਹੜਾ ਸਾਡਾ ਆਪਣਾ ਕਮਰਾ ਆ।
ਇਹ ਸਾਡਾ ਰੂਮ ਆ ਤੇ ਇੱਧਰ ਆਪਾਂ LED ਵਗੈਰਾ ਲਾ ਦਿੱਤੀ ਆ ਤੇ ਇੱਥੇ ਏਸੀ ਲੱਗਾ ਹੋਇਆ ਸਾਡਾ। ਇਹ ਏਸੀ ਉਹਨਾਂ ਦਾ, ਭਾਜੀ ਉਹਨਾਂ ਦਾ।
ਇਹ ਆਪਾਂ ਫੋਟੋ ਇੱਥੇ ਲਾਤੀ ਆ, ਆਹ LCD ਇੱਥੇ ਲੱਗੀ ਆਪਣੀ।
ਇੱਧਰ LED ਵਗੈਰਾ ਲਾ ਦਿੱਤੀ।
ਠੀਕ ਆ ਜੀ,
ਬਾਕੀ ਇੱਧਰ ਨੰਨੂ ਦਾ ਸਮਾਨ ਖਿਲਰਿਆ ਰਹਿੰਦਾ।
ਮੈਨੂੰ ਤਾਂ ਗੁੱਡੇ ਕਿੱਲਰ ਆ। ਏਸੀ ਲੱਗਾ ਤੇ ਇੱਧਰੋਂ ਦੇਖ, ਇੱਧਰ ਪੂਰਾ ਆ।
ਇੱਧਰ ਇੱਕ ਵਿੰਡੋ ਵੀ ਆ।
ਆ ਇੱਕ ਵਿੰਡੋ ਆ। ਵਿੰਡੋ।
ਇਹ ਵਿੰਡੋ ਆ।
ਜੇ ਇੱਥੇ ਕੂਲਰ ਵਗੈਰਾ ਲੱਗਣਾ ਹੋਇਆ, ਇੱਥੇ ਕੂਲਰ ਵਗੈਰਾ ਵੀ ਲੱਗ ਸਕਦਾ। ਇੱਕ ਪੌੜੀ ਇੱਧਰ ਵੀ ਜਾਂਦੀ ਆ ਉੱਪਰ ਨੂੰ।
ਚਲੋ ਇਹ ਉੱਪਰ ਜਾਣ ਨੂੰ ਆ, ਦਿਖਾਉਂਦੇ ਤੁਹਾਨੂੰ।
ਸੋ ਇੱਕ ਆਹ
ਤੇ ਆਹ ਹੈਗਾ ਦੂਜਾ ਰੂਮ।
ਇਹ ਇੱਕ ਦੂਜਾ ਰੂਮ ਆ।
ਇੱਥੇ ਆਪਾਂ ਰੱਖੀ ਵਾਸ਼ਿੰਗ ਮਸ਼ੀਨ ਤੇ ਆਹ ਲੱਗਾ ਬੈੱਡ, ਉਹ ਸਾਡਾ ਏਸੀ ਪਿਆ ਲਾਉਣਾ।
ਆਹ ਸਾਡਾ ਏਸੀ
ਠੀਕ ਹੈ ਜੀ।
ਤੇ ਇੱਧਰ ਆਪਾਂ ਮਤਲਬ ਉੱਧਰ ਰੱਖਿਆ ਇਹ ਤੇ ਉੱਧਰ ਆਪਾਂ ਸਾਰੇ ਜਣੇ ਫੈਮਿਲੀ ਉੱਧਰ ਸੌਂਦੇ ਆ ਸਾਰੇ।
ਹਾਂ, ਇਹ ਸਾਰਾ ਇੱਦਾਂ ਹੀ ਆ ਜੀ। ਠੀਕ ਹੈ ਜੀ। ਇੱਥੋਂ ਹੈਗਾ ਬਾਹਰ ਬਾਲਕੋਨੀ।
ਆਹ ਹੈਗੀ ਆ ਬਾਲਕੋਨੀ।
ਇੱਧਰ ਬਾਲਕੋਨੀ ਆ ਗਏ ਆਪਾਂ।
ਤੇ ਇੱਕ ਇਹ ਰੂਮ ਆ, ਸੌਰੀ ਵਾਸ਼ਰੂਮ ਆ।
ਇਹ ਵਾਸ਼ਰੂਮ ਆ, ਇੱਕ ਇਹ ਵਾਸ਼ਰੂਮ ਆ, ਦੂਜਾ ਥੱਲੇ ਵਾਸ਼ਰੂਮ ਆ।
ਇਹ ਵਾਲਾ ਵਾਸ਼ਰੂਮ ਆ,
ਠੀਕ ਹੈ ਜੀ, ਦੋ ਵਾਸ਼ਰੂਮ ਆ।
ਆਹ ਬਾਲਕੋਨੀ ਇੱਕ ਨਿੱਕੀ ਜਿਹੀ ਬਹੁਤ ਹੀ ਪਿਆਰੀ ਆ, ਸੋਹਣੀ ਲੱਗਦੀ ਹੈ।
ਇਹ ਬਾਲਕੋਨੀ ਆ ਤੇ ਇੱਥੋਂ ਬਾਹਰ ਆਹ ਤੁਸੀਂ ਦੇਖ ਸਕਦੇ ਹੋ, ਬਾਹਰ ਸਾਡੀ ਗੱਡੀ ਖੜੀ ਆ।
ਸਾਡਾ ਐਕਸਟਰਾ ਸਮਾਨ ਸਾਡਾ ਜਿਹੜਾ ਜੋ ਵੀ ਇੱਧਰ।
ਇੱਧਰ ਖਾਲੀ ਤੁਹਾਨੂੰ ਦਿਖਾਈ ਮੈਂ ਸਾਰਾ ਇੱਧਰ ਘਰ ਆ ਹਨਾ। ਤੇ
ਬਾਕੀ ਕੋਠੇ ਤੇ ਜਾਣਾ ਥੋੜਾ ਜਿਹਾ ਔਖਾ।
ਕੋਠੇ ਚੜ੍ਹਨਾ ਔਖਾ ਆ, ਕੋਈ ਚੱਕਰ ਨਹੀਂ, ਜਾਣ ਨੂੰ ਤੇ ਜਾ ਸਕਦੇ ਆ। ਤੇ ਬਾਕੀ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ ਘਰ ਕਮੈਂਟ ਕਰਕੇ ਦੱਸੋ।
ਬਾਕੀ ਘਰ ਕਿੱਦਾਂ ਦਾ ਲੱਗਾ ਸੱਚੀ?
ਛੋਟਾ ਜਿਹਾ ਘਰ ਸਾਡਾ ਕਿੱਦਾਂ ਲੱਗਾ ਤੁਹਾਨੂੰ? ਵੀ ਚਲੋ ਇੰਨਾ ਆ ਵੀ ਸਾਡੇ ਚਾਰ ਬੰਦੇ ਵਾਲੇ ਬਹੁਤ ਵਧੀਆ ਆ, ਤਿੰਨ ਜਾਣੇ ਹੁੰਦੇ ਆਪਾਂ ਘਰ ਦੇ ਵਿੱਚ। ਸੋ ਇੱਕ ਵਾਰੀ ਤੁਹਾਨੂੰ ਮੈਂ ਉੱਪਰੋਂ ਥੱਲੇ ਲੈ ਜਾਂਦਾ ਆ। ਇੱਕ ਰੂਮ ਆ, ਠੀਕ ਹੈ ਜੀ। ਤੁਹਾਨੂੰ ਪ੍ਰੀਤੀ ਦੀ ਨਹੀਂ ਸਹੀ ਲੱਗੀ ਤਾਂ ਦੱਸਣ ਦਾ ਤਰੀਕਾ, ਤੇ ਪ੍ਰੀਤੀ ਦਾ ਸਹੀ ਨਹੀਂ ਲੱਗਾ ਦੱਸਣ ਦਾ ਤਰੀਕਾ। ਇੱਕ ਆਪਣਾ ਰੂਮ ਆ ਤੇ ਇੱਕ ਆਪਣੀ ਆ ਲੋਬੀ ਆ ਛੋਟੀ ਜਿਹੀ ਮੂਹਰੇ ਜੋ ਕਹਿ ਰਹੀ ਆ। ਇੱਕ ਇੱਧਰ ਆਪਣਾ ਰੂਮ ਆ। ਆਹ ਸਾਰਾ ਰੂਮ ਆ, ਆਹ ਆਪਣਾ ਥੱਲੇ ਆ। हर किसी को अच्छा लगे नहीं, मैं पिज्जा थोड़ी हूँ।
ਸੱਚ ਮੈਂ ਫੋਨ ਵਗੈਰਾ ਲੈ ਆਉਣਾ ਸੀ ਹੁਣੀ।
जने खने को मुझे थाईलैंड का वीजा।
ਤੁਸੀਂ ਫੋਨ ਵਗੈਰਾ ਹੁਣੀ ਚੱਕ ਲਿਆਓ ਬਿੱਕੂ।
ਏਸੀ ਖਰਾਬ ਹੋ ਗਿਆ ਆਪਣਾ, ਉਹਦੇ ਉਹਦੇ ਵਿੱਚ ਲੱਗ ਲੱਗ ਕੇ ਨਾ ਆਹ
ਸੱਚ ਇਹ ਤਾਂ ਆਪਣਾ ਆ।
ਆਪਣਾ ਹੀ, ਹੋਰ ਕਿਹੜਾ ਗੁਆਂਢੀਆਂ ਦਾ।
ਓਹੋ, ਆ ਇਧਰੋਂ ਏਸੀ ਦਾ ਪਾਣੀ ਜਿਹੜਾ ਆ ਉਹ ਇੱਥੇ ਮਤਲਬ ਆਂਦਾ। ਵਿਕਰਮ, ਉਹ ਚੱਕ ਲਿਆਉਣਾ ਸੀ ਫੋਨ ਤੇ ਚਾਰਜਰ ਹੁਣੀ।
ਉਹ ਹੈਂ, ਹੁਣ ਚਾਰਜਰ ਲੈ ਗਿਆ ਮੈਂ
ਫੋਨ ਤੇ ਚਾਰਜਰ ਹੁਣੀ ਚੱਕ ਲਿਆਓ। ਫੋਨ ਚਾਰਜਰ ਜੇ ਕੁਝ ਹੋਰ ਲਿਆਉਣਾ ਹੋਇਆ ਚੱਕ ਲਿਆਓ। ਮੰਮਾ, ਨੰਨੂ ਦੀ ਬੋਤਲ ਥੱਲੇ ਹੀ ਆ, ਬਸ ਸਹੀ ਆ। ਇਹਦੇ ਸਲੀਪਰ ਸੀ ਇੱਥੇ ਹੀ ਆ ਨਾ ਥੱਲੇ, ਬਸ ਸਹੀ ਆ। ਕਹਿੰਦਾ ਮੈਂ ਜਾਣਾ ਆ ਜੀ, ਮੈਂ ਜਾਣਾ ਆ, ਜਾਣਾ ਹੀ ਆ, ਆਪਾਂ ਹੁਣ ਚੱਲੇ ਤਾਂ ਹੈਗੇ ਆ। ਚਲੋ ਭੇੜ ਦੋ ਮੁੰਡਾ। ਹਾਂਜੀ, ਏਸੀ ਬੰਦ ਕਰਤਾ। ਏਸੀ ਬੰਦ ਕਰਤਾ ਨਾ ਤੁਸੀਂ?
ਕਰਤਾ,
ਬਸ ਸਹੀ ਆ।
ਅਭੀ ਬੰਦ ਕਰ ਦਈਏ।
ਚਲੋ ਜੀ।
ਚਲੋ।
ਚਲੋ ਜੀ।
ਚਾਬੀ ਗੱਡੀ ਦੀ।
ਗੱਡੀ ਚਾਬੀ ਆ ਫੜੋ, ਮੈਂ ਗੱਡੀ ਚਾਬੀ ਦੇ, ਗੱਡੀ ਚਾਬੀ ਉੱਪਰ ਹੀ ਆ।
ਹਾਂਜੀ, ਇਹ ਕੀ ਕਹਿੰਦਾ ਪਿਆ? ਕੀ ਹੋਇਆ ਤੈਨੂੰ?
ਕਹਿੰਦਾ ਜਾਣਾ ਮੈਂ ਨਹੀਂ ਅੰਦਰ, ਗੱਡੀ 'ਚ ਜਾਣਾ।
ਗੱਡੀ 'ਤੇ ਜਾਣਾ? ਮੋਟਰਸਾਈਕਲ ਤਾਂ ਖਰਾਬ ਆ। ਹਾਂ, ਗੱਡੀ ਜਾਣਾ?
ਆ ਚੱਲ ਸਿਰ।
ਚਲੋ ਉੱਠੋ ਵੇ। ਜਿੱਦ ਬਹੁਤ ਕਰਦਾ ਆ। ਇਹਦਾ ਸਿਰ ਬਾਹ, ਸਿਰ ਬਾਹ ਤੇਰਾ ਹੈ।
ਲਿਆਓ ਜੀ।
ਆ ਢਿੱਡ ਢਿੱਡ ਦਿਖਾਈ ਕਰਨ ਦੇ। ਨਹੀਂ, ਮੁੰਡੇ ਦਾ ਸਿਰ ਬਾਹ ਹੋ ਗਿਆ ਓਏ। ਲੈ ਵੀ ਲੈ, ਸੋਹਣਾ ਮੁੰਡਾ ਇਹ ਤਾਂ।
ਐਵੇਂ ਕਰਦਾ।
ਇਹ ਤਾਂ ਬੀਬਾ ਬੱਚਾ ਆ। ਇਹ ਤਾਂ ਮੁੰਡਾ ਹੀ ਬੜਾ ਸੋਹਣਾ। ਕਿਹਦਾ ਮੁੰਡਾ ਆ ਇਹ? ਲੈ ਵੀ ਲੈ, ਕਿਹਦਾ ਮੁੰਡਾ ਤੂੰ? ਬਿੱਕੂ ਦਾ ਮੁੰਡਾ ਆ? ਦੇਖੀ ਦੇਖੀ, ਉਹ ਮੁੰਡਾ ਕਿਹਦਾ ਤੂੰ? ਉਹ ਬਿੱਕੂ ਦਾ ਮੁੰਡਾ ਓਏ, ਬਿੱਕੂ ਦਾ ਮੁੰਡਾ। ਉਹ
ਇਹ ਸਹੀ।
ਉਹ ਡੋਨ, ਉਹ ਡੋਨ। ਲੈ ਆ ਗਈ ਮਸ਼ਹੂਰੀ ਜੀ।
ਇਹ ਸਿਰ ਵੀ ਬਾਹਰ ਆ, ਸਹੀ ਬਾਤ।
ਚਾਬੀ।
ਉਹ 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 ਚੱਪਲਾਂ ਪਾਉਣ ਲੱਗਾ। ਉਹ ਉਹ ਉਹ
ਸਿੱਧੀਆਂ ਪਾ।
ਪੁੱਠੀਆਂ ਪਾਈ ਜਾਂਦਾ ਆ, ਸੈਂਡਲ ਪਾਉਂਦੇ ਆ।
ਏਦਾਂ।
ਜਿੱਦਾਂ ਸੈਂਡਲ ਨਹੀਂ ਪਾਉਣਾ ਹੁੰਦਾ, ਉੱਦਾਂ ਕਰਦਾ। ਮੇਰੇ ਬੂਟ ਕਿੱਥੇ ਆ ਪ੍ਰੀਤ?
ਆ ਲੈ ਪਿਆ ਬੂਟ।
ਵੀ ਬਾਈ ਮਿਲਿਆ ਸੀ ਆਪਾਂ ਨੂੰ, ਆਪਣੇ ਬਲੌਗ ਦੇਖਦਾ ਤੇ ਬੰਦਾ ਯਾਰ ਘੈਂਟ ਆ, ਤੇ ਕਹਿੰਦਾ ਭਾਜੀ ਯਾਰ ਮੇਰਾ ਚੈਨਲ ਮਾੜਾ ਜਿਹਾ ਬਣਾ ਦਿਓ। ਮੈਂ ਕਿਹਾ ਵੀਰੇ ਕੋਈ ਗੱਲ ਨਹੀਂ ਯਾਰ, ਬਣਾ ਦਾਂਗੇ ਹਨਾ। ਚਲੋ ਜੇ ਕੋਈ ਇਦਾਂ ਮਿਲਦਾ ਆ, ਸਪੋਰਟ ਕਰਨੀ ਚਾਹੀਦੀ ਹੈ। ਚਲੋ ਸਾਡਾ ਕੀ ਚੱਲ ਜਾਣਾ ਯਾਰ, ਦੋ ਚੈਨਲ ਦਾ ਵਿਚਾਰੇ ਨਾਲ ਨਾਂ ਹੀ ਲੈਣਾ ਆ। ਵਿਚਾਰਾ ਮੋਟਰਸਾਈਕਲ ਰੋਕ ਕੇ ਵਿਚਾਰਾ ਸਪੈਸ਼ਲ ਮਿਲ ਕੇ ਗਿਆ, ਨੰਬਰ ਲੈ ਕੇ ਗਿਆ। ਆਪਾਂ ਨੂੰ ਕੋਈ ਅੱਡੀ ਨਹੀਂ ਹੁੰਦੀ ਹਨਾ, ਜੇ ਕੋਈ ਆਪਾਂ ਨੂੰ ਪਿਆਰ ਕਰਦਾ ਮਿਲ ਜੇ ਤਾਂ ਚਲੋ ਯਾਰ ਅਗਲੇ ਨੂੰ ਮਿਲਣਾ ਚਾਹੀਦਾ ਨਾ, ਬਹੁਤ ਵਧੀਆ ਗੱਲ ਆ। ਤੇ ਕਦੀ ਵੀ ਰੱਬ ਹੰਕਾਰ ਨਾ ਲੈ ਕੇ ਆਵੇ, ਤੇ ਬਾਕੀ ਜਿਹੜਾ ਰੁੱਸਦਾ ਰੁੱਸੀ ਚੱਲੇ, ਕੋਈ ਦਿੱਕਤ ਨਹੀਂ, ਬਸ ਹੰਕਾਰ ਨਾ ਆਵੇ ਕਦੀ ਜ਼ਿੰਦਗੀ ਦੇ ਵਿੱਚ। ਮਾਲਕ ਮਿਹਰ ਰੱਖੇ, ਕਦੀ ਵੀ ਇਹੋ ਜਿਹਾ ਦਿਨ ਨਾ ਦੇਖਣਾ ਪਵੇ ਕੋਈ ਕਵੇ ਵੀ ਤੇਰੇ 'ਚ ਹੰਕਾਰ ਆ ਗਿਆ ਹਨਾ, ਜਾਂ ਕੋਈ ਇਦਾਂ ਦਾ ਨਾ ਹੋਵੇ। ਅੱਜ ਤੱਕ ਚਲੋ ਮਾਲਕ ਦੀ ਮਿਹਰ ਹੀ ਆ, ਕਿਰਪਾ ਹੀ ਆ ਮਾਲਕ ਦੀ। ਜਿਹੜੇ ਗਏ ਆਪ ਹੀ ਗਏ ਛੱਡ ਕੇ। ਅੱਜ ਤੱਕ ਆਪ ਨਹੀਂ, ਆਪਾਂ ਨਹੀਂ ਕਦੀ ਕਿਸੇ ਨੂੰ ਧੋਖਾ ਦਿੱਤਾ। ਜਿਹੜਾ ਜਾਂਦਾ ਆਪਣੀ ਮਰਜ਼ੀ ਨਾਲ ਜਾਵੇ, ਜਿਹੜਾ ਆਉਂਦਾ ਆਵੇ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਮਨਵੀਰ ਕਹਿੰਦਾ ਸੀ ਮੈਂ ਕੁਝ ਖਾਣਾ ਆ, ਇਹ ਲਈ ਮੈਂ ਉਹ ਲੈਣ ਚੱਲਾਂ, ਦੇਖਦੇ ਉੱਥੇ ਕੀ ਮਿਲਦਾ। ਜਾ ਕੇ ਆਵਾਂ ਫੇਰ ਮੈਨੂੰ, ਮੈਂ ਲੈ ਕੇ ਆਵਾਂ ਕੁਝ ਖਾਣ ਨੂੰ। ਚਲੋ ਆ ਗਿਆ, ਤੁਸੀਂ ਬੈਠੋ, ਮੈਂ ਲੈ ਕੇ ਆ ਗਿਆ, ਠੀਕ ਆ। ਲੋ ਵੀ ਜਾ ਕੇ ਦੇਖਦੇ ਉੱਥੇ ਕੀ ਆ ਭਾਜੀ ਦਾ। ਉਹ ਸਾਹਮਣੇ ਭਾਈ ਦੇ ਚੱਲਦੇ ਆ ਉਹ ਦੁਕਾਨ। ਮਿੱਤਰੋ ਕੁਲਚੇ ਹੈਗੇ ਆ ਭਾਜੀ ਉਹਨਾਂ ਤੋਂ, ਕੁਲਚੇ ਲੱਗੇ ਆਪਾਂ ਖਾਣ। ਉਹ ਲੋ ਵੀ, ਲੋ ਵੀ, ਲੋ। ਭਾਜੀ ਮਿਰਚ ਘੱਟ ਰੱਖਿਓ, ਠੀਕ ਆ? ਉਹਦਾ ਵਧੀਆ ਜਿਹਾ ਬਣਾ ਦਿਓ। ਲੋ ਵੀ ਉਹ ਦੇਖੋ ਕਿੱਦਾਂ ਬੈਠਾ ਗੱਡੀ ਦੇ ਅੰਦਰ। ਆਵੇ ਪੁੱਤ, ਉਹ ਗੁੱਸੇ, ਉਹ ਗੁੱਸੇ ਹੋਇਆ ਆ, ਗੁੱਸੇ ਹੋਇਆ, ਗੁੱਸੇ ਹੋਇਆ, ਉਹ ਗੁੱਸੇ ਹੋਇਆ, ਗੁੱਸੇ, ਲੈ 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 ਲੈ, ਗੁੱਸੇ ਹੋਇਆ, ਗੁੱਸੇ, ਗੁੱਸੇ ਹੋਇਆ, ਗੁੱਸੇ। ਕੀ ਹੋਇਆ? ਉਹ ਗੁੱਸੇ ਹੋ ਗਿਆ ਹੈ? ਗੁੱਸੇ ਹੋ ਗਏ ਤੁਸੀਂ? आप गुस्से हो गए हो? क्या हुआ आपको?
ਕੀ ਖਾਇਆ?
ਕਹਿੰਦਾ ਤੈਨੂੰ।
ਕੀ ਖਾਇਆ?
ਮੈਂ ਤਾਂ ਚੋਰੀ ਚੋਰੀ ਖਾਇਆ।
ਨਹੀਂ ਤੂੰ ਬੇ
ਮੈਨੂੰ ਕਹਿੰਦਾ ਪਾਪਾ ਪੀਚੀ ਨੂੰ ਨਹੀਂ ਦੱਸਣਾ, ਖਾ ਲਓ, ਪਾਪਾ ਪੀਚੀ ਨੂੰ ਨਹੀਂ ਦੱਸਣਾ, ਖਾ ਲਓ। ਮੈਂ ਖਾ ਲਿਆ ਤੇ ਅਖੇ ਹੁਣ ਕਹਿੰਦਾ ਮੈਂ ਬਾਗਰ ਖਾਇਆ ਪੀਚੀ।
ਇਹ ਰਹਿਣ ਵਾਲਾ
ਕਿੰਨੇ ਖਾਏ ਬਰਗਰ? ਕਿੰਨੇ ਖਾਏ?
ਤਿੰਨ ਨਹੀਂ ਕਿੰਨੇ ਖਾਦੇ
ਕਿੰਨੇ ਖਾਏ? ਚੱਲ ਖਾਇਆ, ਸ਼ੁਕਰ ਆ। ਆ
ਮਨਵੀਰ? ਕਿੰਨੀ ਚੀਜ਼ੀ ਕਿੰਨੀ ਖਾ ਤਾਂ ਹੀ ਦੇਖੋ ਅੱਖਾਂ ਦੇਖ ਚੱਲ ਚੱਕਦਾ।
ਚੱਕ ਲਾ ਅੱਖਾਂ ਤਾਂ ਨੂੰ ਮਨਵੀਰ।
ਇੱਧਰ ਆ, ਇੱਧਰ ਆ। ਚੀਜ਼ੀ ਨਹੀਂ ਲੈ ਕੇ ਆ ਸਾਡੀ ਲਈ, ਸਾਡੀ ਲਈ ਚੀਜ਼ੀ।
ਸਾਡੀ ਚੀਜੀ ਹੁਣ ਨੀ ਉਹਨੇ ਬੋਲਣਾ, ਉਹਦੇ
ਮੂੰਹ ਪਰੇ ਆ
ਉਹ ਜਿਹੜੀ ਦੀਦੀ ਆਈ ਸੀ ਹਸਪੀਟਲ, ਉਹ ਬਲੌਗ ਦੇਖਦੇ ਸੀ ਆਪਣੇ, ਜਿਹੜੇ
ਸੋਚਦਾ।
ਆ ਦਿਮਾਗ ਆ
ਗੱਡੀ 'ਚ ਬਹਿ ਗਏ ਨੇ ਕਿ ਹੁਣੀ ਨਵੀਂ ਦੂਜੀ, ਉਹ ਵੀ ਦੇਖਦੇ
ਹਾਂ, ਆਹੋ ਆਹੋ, ਦੀਦੀ ਹੁਣੀ ਗੱਲ ਕਰ।
ਏਦਾਂ ਏਦਾਂ ਕਰਦਾ
ਕਰਦੇ ਗੱਲ ਤੁਹਾਡੇ ਨਾਲ।
ਹਾਂਜੀ,
ਆ ਤੇ ਏਦਾਂ ਏਦਾਂ ਕਰਦਾ ਸਿਰ ਨੂੰ ਸੋਚਦਾ ਮੈਂ ਚੀਜ਼ੀ ਕਾਹਤੋਂ ਨਹੀਂ ਲਿਆ।
ਦੀਦੀ ਕਹਿੰਦੇ ਭੋਗਪੁਰ ਤੋਂ ਆਏ? ਮੈਂ ਕਿਹਾ ਹਾਂਜੀ ਦੀਦੀ।
ਹਾਂ,
ਕਹਿੰਦੇ ਹਾਏ ਏਡੀ ਦੂਰੋਂ ਆਏ। ਮੈਂ ਕਿਹਾ ਆਹੋ।
ਉਹ ਵੀ ਦੇਖਦੇ ਆ ਬਲੌਗ।
ਆ ਵਿਕਰਮ ਹੋ ਕਹਿੰਦੀ
ਸੋਚਦਾ ਪਿਆ ਵੀ ਤੁਹਾਨੂੰ ਕੀ ਲੈ ਕੇ ਦਈਏ।
ਮੈਨੂੰ ਇੱਕ ਮੁੰਡਾ ਵੀ ਟੱਕਰਿਆ ਵੀ ਬਲੌਗ ਦੇਖਦਾ ਸੀ, ਉਹ ਰੋਕਿਆ ਵਿਚਾਰਾ ਉੱਤਰ ਕੇ, ਕਹਿੰਦਾ ਭਾਜੀ ਸਪੋਰਟ ਕਰ ਦਿਓ ਮੈਨੂੰ ਵੀ ਯਾਰ, ਮੇਰਾ ਚੈਨਲ ਆ।
ਅੱਛਾ ਅੱਛਾ, ਹਾਂ ਹਾਂ
ਮੈਂ ਕਿਹਾ ਬਾਈ ਕੋਈ ਗੱਲ ਨਹੀਂ ਯਾਰ, ਕਿਹੜੀ ਗੱਲ ਆ, ਕਰ ਦਿਆਂਗੇ ਸਪੋਰਟ ਹੈ ਨਾ, ਸਾਡਾ ਕੀ ਚੱਲ ਜਾਣਾ।
ਹਾਂ ਹਾਂ, ਅੱਛਾ ਅੱਛਾ ਅੱਛਾ, ਉਹੀ ਤਾਂ ਗੱਲ ਆ,
ਮੈਂ ਕਿਹਾ ਸਪੋਰਟ ਕਰਨ ਨਾਲ। ਚਲੋ ਬਟ ਆਪਾਂ ਪੇਡ ਪ੍ਰਮੋਸ਼ਨ ਕਰੀਦੀ ਆ, ਕੋਈ ਇਦਾਂ ਦੀ ਨਹੀਂ। ਚਲੋ ਇਦਾਂ ਸਾਡਾ ਵੀ ਇਹੀ ਕੰਮ ਆ, ਪਰ ਮੈਂ ਕਰ ਦਿੰਦਾ ਹੁੰਦਾ ਜੇ ਕੋਈ ਜ਼ਿਆਦਾ ਹੀ ਕਵੇ ਤਾਂ ਮੈਨੂੰ।
ਵਿੱਕੀ ਤੂੰ ਮੋੜਨਾ।
ਜਿੱਥੇ ਫਿਰ ਪੇਡ ਪ੍ਰਮੋਸ਼ਨ ਬਣਦੀ ਉੱਥੇ ਕਰੀਦੀ ਵੀ ਆ। ਜਿੱਥੇ ਆਪਾਂ ਨੂੰ ਕੋਈ ਉੱਦਾਂ ਮਿਲ ਜਾਵੇ ਤਾਂ ਉਹਦੀ ਮੁੱਦੇ ਕਰ ਦਿੰਦਾ ਹੁੰਦਾ।
ਸਹੀ ਗੱਲ ਆ।
ਜਿਹੜਾ ਮੈਨੂੰ ਫੇਸ ਟੂ ਫੇਸ ਮਿਲੇ ਨਾ ਕੋਈ ਆ ਕੇ, ਜਾਂ ਕੋਈ ਮੈਨੂੰ ਫੋਲੋਵਰ ਮਿਲ ਗਿਆ, ਉਹ ਮੈਨੂੰ ਕਵੇ, ਮੈਂ ਉਹਦੀ ਕਰ ਦਿੰਦਾ ਹੁੰਦਾ। ਉਹਦੇ ਬਲੋਗਾਂ ਦੀ ਕੁਛ ਹੋਵੇ ਮੈਂ ਪਾ ਦਿੰਦਾ ਹੁੰਦਾ ਯਾਰ, ਮੇਰਾ ਕੀ ਜਾਣਾ।
ਹਾਂ
ਚੱਲ ਕੋਈ ਗੱਲ ਨਹੀਂ, ਹੁਣ ਆਪਾਂ ਮੈਮ ਦੇ ਕੋਲ ਚੱਲੇ ਆ, ਫੇਰ ਬਾਕੀ ਕਰਦੇ ਆ ਆਪਾਂ ਤੁਹਾਡੇ ਨਾਲ ਗੱਲ।
ਹਾਂ
ਹਾਂਜੀ ਜੀ, ਲੱਗੀ ਆ ਵੀ ਸਾਨੂੰ ਭੁੱਖ, ਸੋ ਇਸ ਕਰਕੇ ਹੁਣ ਆਪਾਂ ਚੱਲੇ ਆ ਕੁਛ ਖਾਣ ਲਈ।
ਅਸੀਂ ਕਿਹਾ ਮਾੜਾ ਮੋਟਾ ਕੁਛ ਖਾ ਲਈਏ,
ਕੁਛ ਕਿਆ ਖਾ ਖੂ ਲਈਏ। ਵਿਕਰਮ ਆਪਣੀ ਗੱਡੀ ਸੈੱਟ ਕਰਾਉਂਦੇ ਪਏ ਆ, ਸੋ ਹੁਣ ਆਪਾਂ
ਜੇ ਉਹਨੇ ਵੀ ਕੁਛ ਖਾਣਾ ਹੋਊ ਤਾਂ ਖਾ ਲਊਗਾ।
ਆਹੋ ਜੇ ਦਿਲ ਕਰੂਗਾ ਖਾ ਲੈਣਗੇ।
ਇਹ ਸੇਕ ਜਾਂ ਕਿੰਨਾ ਸੀ
ਸੇਕ ਪਤਾ ਨਹੀਂ ਉਹ ਇੰਨਾ ਕਾਹਤੋਂ ਇੰਨਾ ਜ਼ਿਆਦਾ।
ਉਹ ਅੰਦਰੋਂ ਨਿਕਲ ਕੇ ਨਹੀਂ ਇੱਕ ਏਸੀ ਦੇ ਵਿੱਚ
ਕੀ ਰੇਟ ਅੰਕਲ ਬਰਗਰ ਦਾ? 40। ਹੋਰ ਕੀ ਕੀ ਆ?
ਨੂਡਲ ਹੈ, ਮਨਚੂਰੀਅਨ ਹੈ।
ਮਨਚੂਰੀਅਨ, ਓਕੇ। ਬਰਗਰ ਖਾਣਾ ਕਿ ਮਨਚੂਰੀਅਨ?
ਦੇਖ ਲਾ ਮਾਰ
ਦੋ ਬਰਗਰ ਕਰ ਦੋ। ਹਾਂਜੀ ਜੀ, ਹੁਣ ਆਪਾਂ ਬੈਠੇ ਹੋਏ ਆ ਖਾਣ। ਕੀ ਤੂੰ ਹਾਲ ਕੀ ਬਣਾਇਆ ਆਪਣਾ?
ਕਹਿੰਦਾ ਇੱਧਰ ਆ, ਇੱਧਰ ਮਨਵੀਰ ਇੱਧਰ
ਉਧਰ ਨਹੀਂ ਜਾਣਾ ਆਪਾਂ। ਉਹ ਕਹਿੰਦਾ ਗੱਡੀ ਤੋੜਤੀ।
ਆ
ਗੱਡੀ ਨਹੀਂ ਤੋੜਤੀ, ਗੱਡੀ ਨੂੰ ਸਹੀ ਕਰਦੇ ਉਹ।
ਬਣਾਉਂਦੇ ਆ, ਉਹਨੂੰ ਠੀਕ ਕਰਦੇ ਆ।
ਸਹੀ ਕਰਦੇ ਗੱਡੀ ਨੂੰ, ਕਹਿੰਦਾ ਗੱਡੀ ਤੋੜਤੀ। ਉਹਦੇ ਭਾ ਦੀ ਆ ਗੱਡੀ ਤੋੜ। ਇੰਨੇ ਕੋਈ ਮਸਾਲੇ ਮਸੂਲੇ ਨਾ ਪਾਇਓ ਅੰਕਲ।
ਸਹੀ ਆ। ਹੁਣ ਆਪਾਂ ਫ੍ਰੀ ਫਰੂ ਹੋ ਚੁੱਕੇ ਆ ਤੇ ਹੁਣ ਆਪਾਂ ਬੈਠੇ ਹੋਏ ਕੁਝ ਖਾਣ ਪੀਣ ਲਈ।
ਉਹ ਖਾ ਲਈ ਮਾੜਾ ਮੋਟਾ
ਭੁੱਖ ਹੀ ਬੜੀ ਲੱਗਣ ਡਈ ਆ, ਪਤਾ ਨਹੀਂ ਕੀ ਗੱਲ ਆ।
ਖਾਧਾ ਤੇ ਸਵੇਰ ਦੀ ਇੱਕ ਦੋ ਦੋ ਫੁਲਕੇ ਖਾਧੀ ਆ। ਵੈਸੇ ਲਈ ਤਾਂ ਰੋਟੀ ਸਵੇਰੇ ਬਣਾ ਲਈ ਟਾਈਮ ਨਾਲ, ਮੈਂ ਪਤਾ ਜਿੰਨੀ ਕੁ ਖਾਣੀ ਖਾ ਲਈ, ਖਾਧੀ ਨੀ ਤੇ ਫਿਰ ਚੱਜ ਨਾਲ। ਇੱਧਰ ਬੋਲ ਮੇਰੇ ਨਾਲ।
ਹਾਂਜੀ ਜੀ, ਆਪਾਂ ਖਾ ਖੂ ਕੇ ਹੋ ਚੁੱਕੇ ਆ ਫ੍ਰੀ ਤੇ ਮੰਮੀ ਹੁਣੀ ਬੈਠੇ।
ਨਹੀਂ, ਤੂੰ ਗੱਡੀ 'ਚ ਸਹੀ ਆ ਕਿ ਬਾਹਰ ਸਹੀ ਆ? ਹੈਂ? ਤੂੰ ਗੱਡੀ 'ਚ ਸਹੀ ਆ ਕਿ ਬਾਹਰ ਸਹੀ ਆ? ਕਹਿੰਦਾ ਬਾਹਰ।
ਮਨਵੀਰ, ਇਹ ਸਾਨੂੰ ਨਾ ਇਹ ਬਾਹਰ ਆਣ ਕੇ ਬਹੁਤ ਤੰਗ ਕਰਦਾ। ਇਹਨੂੰ ਪਤਾ ਕਿ ਬਾਹਰ ਕਿਹੜਾ ਮੈਨੂੰ ਕੁਝ ਕਹਿਣਾ, ਬਾਹਰ ਇਹਨੂੰ ਚੀਜ਼ਾਂ ਮਿਲਦੀਆਂ ਰਹਿੰਦੀਆਂ।
ਪੈ ਗਿਆ ਪੈਰ।
ਸਾਡੀ ਜਿਹੜੀ ਗੱਡੀ ਦਾ ਟਾਇਰ ਸੀਗਾ ਉਹ ਹੋ ਚੁੱਕਿਆ ਸੀ ਖਰਾਬ ਬਾਈ, ਉਹਦਾ ਵੀ ਥੋੜਾ ਕੰਮ ਸੀਗਾ। ਬਹੁਤ ਔਖਾ, ਇੰਨਾ ਖਰਚ ਕਰਨਾ ਨਾ ਬਹੁਤ ਔਖਾ।
ਖਸਮ ਜਾ ਜਾ, ਕਹਿੰਦਾ ਜਾ।
ਆ ਜਾ ਆ ਜਾ।
ਉਹਨੂੰ ਪਤਾ ਮੈਨੂੰ ਚੀਜ਼ਾਂ ਮਿਲੀ ਜਾਂਦੀਆਂ।
ਨੰਨੂ ਕਿੱਥੇ ਜਾ? ਹਾਂਜੀ ਜੀ, ਸਾਡੀ ਗੱਡੀ ਦਾ ਜਿਹੜਾ ਟਾਇਰ ਸੀਗਾ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਸੀਗਾ ਤੇ ਬਹੁਤ ਜ਼ਿਆਦਾ ਅਸੀਂ ਤੰਗ ਸੀਗੇ ਗੱਡੀ ਤੋਂ।
ਸਾਰੇ ਪੈਰ ਚਲਾਉ।
ਸੋ ਟਾਇਰ ਪਵਾ ਲਿਆ,
ਖੜੇ ਪੈਰ ਹੁਣ ਸਾਨੂੰ, ਖੜੇ ਪੈਰ ਮਤਲਬ ਇੱਥੇ ਜਲੰਧਰ ਆਣ ਕੇ ਗੱਡੀ ਸਾਰੀ ਖਰਾਬ ਕਰਨ ਲੱਗ ਗਈ ਬਹੁਤ ਹੀ ਜ਼ਿਆਦਾ। ਪਹਿਲਾਂ ਤਾਂ ਥੋੜੀ ਸੀਗੀ, ਫਿਰ ਬਹੁਤ ਜ਼ਿਆਦਾ ਕਰਨ ਲੱਗ ਗਈ।
ਲਵਾਤਾ ਟਾਇਰ।
ਸੋ ਟਾਇਰ ਜਿਹੜਾ ਆਪਾਂ ਉਹ ਲਹਾ ਦਿੱਤਾ, ਹੁਣ ਆਪਾਂ ਦੂਜਾ ਟਾਇਰ ਪਵਾ ਲਿਆ। ਤੇ ਇੱਧਰ ਨੰਨੂ ਸਾਡਾ ਜਿੱਦ ਉਹ ਕਰਦਾ ਸੀ।
ਤਾਂ ਹੁਣ ਸਹੀ ਵੀ ਚੱਲਦੀ ਹੈ।
ਹੋਰ ਹੁਣ ਚੱਲਣੀ ਆ ਜਦੋਂ ਗੱਡੀ ਦਾ ਟਾਇਰ ਪਵਾਇਆ।
ਉਹ ਤਾਂ ਉਹ ਕਰਦਾ ਬੰਦੇ ਨੇ ਦੇ ਵਿੱਚ ਬਹਿੰਦੇ ਨੇ ਵਿੱਚ ਔਖਾ।
ਪਹਿਲਾਂ ਤਾਂ ਗੱਡੀ ਏਦਾਂ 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 ਕੰਬਦੀ ਸੀ।
ਟੱਪਦੀ ਨਹੀਂ ਗੱਡੀ, ਕਹਿਣਾ ਹੀ ਆ ਯਾਰ ਗੱਡੀ ਟੱਪਣ ਦੀ ਉਹ।
ਆਹੋ
ਹਾਂ, ਇਹ ਕਹਿੰਦਾ ਨਹੀਂ, ਗੱਡੀ ਤਾਂ ਬਹੁਤ ਖਤਰਨਾਕ ਆ।
ਉਹ ਹੀ ਆਪਾਂ ਇੱਧਰ ਦੀ ਆਏ ਸੀ ਪਹਿਲਾਂ।
ਨਹੀਂ।
ਹਾਂ, ਆ ਵੀ ਨਿਕਲ ਜਾਣਾ ਰੋਡ ਸਿੱਧੇ ਇੱਥੋਂ ਆਪਾਂ ਜਗਿੱਟੀ
ਅੱਛਾ
ਹਾਂ,
ਅੱਛਾ,
ਦੇ ਵਿੱਚ ਪੁਲ ਨਾਲ ਥੱਲੇ ਉਹਦੀ ਇਹਦੇ ਲਾਗੇ ਉਹਦੀ।
ਠੀਕ ਆ, ਠੀਕ ਆ, ਬਸ ਸਹੀ ਆ।
ਅਸੀਂ ਘੁੰਮਦੇ ਪਏ ਆ ਜੀ ਚਗਿੱਟੀ ਸ਼ਹਿਰ 'ਚ।
ਬਹੁਤ ਇੱਧਰ ਵੀ, ਇੱਧਰ ਹੈ ਨਾ ਉਹਨਾਂ ਦਾ ਭਾਜੀ ਹੁਣਾਂ ਦਾ ਘਰ।
ਆਹੋ,
ਅੱਛਾ ਠੀਕ ਆ। ਮਨਵੀਰ, ਇਹਨੂੰ ਬਸ ਕਰ ਖਾਣ ਲਈ, ਬਸ ਕਰ।
ਇਹ ਹਟਣਾ ਉਹ ਕੁਲਫੀ ਕਹਿੰਦਾ ਲੈ
ਦੇਖ ਲਓ,
ਤਾਂ ਕੀ ਕਰਦਾ ਆ।
ਕੇ ਤੇ ਉਹ ਲਈ। ਹੁਣ ਉਹਦੇ ਚਾਹ ਵਾਲਿਆਂ ਨੇ ਕਹਿੰਦਾ ਪੈਕਟ ਲੈ ਕੇ ਦੇ।
ਪਹਿਲਾਂ ਇਹਨੂੰ ਕੁਲਫੀ ਲੈ ਕੇ ਦਿੱਤੀ, ਬਾਅਦ ਚ ਫੇਰ ਕੁਲਫੀ ਲਾ ਗਿਆ, ਉਹਨੂੰ ਕਹਿੰਦਾ ਮੈਨੂੰ ਲੈ ਕੇ ਦੇ।
ਜਿੰਨੇ ਚਿਰ ਇਹਨੂੰ ਬੰਦੇ, ਜਿੰਨੇ ਚਿਰ ਇਹ ਬਾਹਰ ਇਹਨੂੰ ਦਿਖਵਾਈ ਚੱਲੋ, ਖਾਈ ਜਾਣਾ ਇਹਨੇ।
ਮੈਂ ਇਹਨੂੰ ਕਿ ਤੂੰ ਗੱਡੀ 'ਚ ਸਹੀ ਹੈ ਕਿ ਬਾਹਰ?
ਤੁਹਾਨੂੰ ਪਤਾ ਕੀ ਕਹਿੰਦਾ?
ਕਹਿੰਦਾ ਬਾਹਰ।
ਤੁਹਾਨੂੰ ਪਤਾ ਕੀ ਕਹਿੰਦਾ? ਕਹਿੰਦਾ ਗੱਡੀ ਤੁਹਾਡੀ ਨੂੰ ਕਹਿੰਦਾ ਵੀ ਮਤਲਬ ਤੁਸੀਂ ਜਾਓ,
ਉਹ ਕਹਿੰਦਾ ਜਾ।
ਵੀ ਮੇਰਾ ਦਾਅ ਲੱਗਾ ਹੋਇਆ।
ਵਿੱਚ ਉਹ ਕਿਆ
ਇੱਕ ਤਾਂ ਨਾ ਦੇਖਦੇ ਵੀ ਨਹੀਂ, ਉਹ ਪਿੱਛੇ ਨੂੰ ਵੀ ਨਹੀਂ ਦੇਖਦੇ ਹੈਗੇ।
ਦੋ ਦੋ ਬ੍ਰੇਕ ਲਾ ਲੈਂਦੇ ਆ।
ਮਾੜਾ ਇੰਡੀਕੇਟਰ ਦੇ ਕੇ ਨਾਲ ਹੀ ਬ੍ਰੇਕ।
ਦੱਸ।
ਇੰਡੀਕੇਟਰ ਦਿੱਤਾ, ਨਾਲ ਹੀ ਬ੍ਰੇਕ। ਵੱਜਣੀ ਵਿੱਚ ਜੇ ਮੈਂ ਨਾ ਨਾ ਰੋਕਦਾ ਤਾਂ।
ਔਖਾ ਹੀ ਆ।
ਯਾਰ, ਸ਼ਹਿਰਾਂ ਦੇ ਵਿੱਚ ਬਹੁਤ ਰਸ਼।
ਕਈਆਂ ਨੂੰ ਪਤਾ ਵੀ ਆ। ਹਾਂ, ਸ਼ਹਿਰ 'ਚ ਬਹੁਤ ਰਸ਼ ਪੈਂਦਾ ਮੰਮੀ।
ਨਹੀਂ ਰੋਕਦੀ ਗੱਡੀ ਹੁਣ ਬੜੀ ਇੱਕਦਮ।
ਇੱਧਰੋਂ ਨਿਕਲਿਆ ਕੋਈ, ਇੱਧਰੋਂ ਨਿਕਲਿਆ।
ਰੋਕੀ ਨਾ ਘਟਾ ਹਨਾ।
ਜਮਾ ਹੀ ਨਹੀਂ, ਜਮਾ ਹੀ ਨਹੀਂ ਕਰਨੀ। ਆਹੋ, ਉਸ ਦਿਨ ਪਹਿਲਾਂ ਅਸੀਂ ਇੱਕ ਟਾਇਰ ਪਵਾਇਆ ਸੀ, ਕਿਹਾ ਵੀ ਚੱਲ ਇਹਦੀ ਉਹ ਹੋਊਗੀ, ਕਮੀ ਹੋਊਗੀ ਵੀ, ਮਤਲਬ ਇਹਦਾ ਕਰਕੇ ਕਰਦਾ ਪਿਆ ਟਾਇਰ।
ਬਹੁਤ ਸਹੀ। ਹਾਂ,
ਫਿਰ ਦੂਜਾ ਪਵਾਇਆ।
ਜਦੋਂ ਉਹ ਟਾਇਰ ਪਵਾਇਆ ਤੇ ਫਿਰ ਦੂਜਾ
ਪਹਿਲਾਂ ਦੋ ਪਵਾਏ, ਫਿਰ ਇੱਕ ਪਵਾਇਆ, ਫਿਰ ਆ ਪਵਾਇਆ।
ਸਹੀ ਗੱਲ।
ਚਾਰ ਵਾਰੀ ਸਾਡੇ ਆ ਪਿਛਲੇ ਟਾਇਰ ਹੀ ਦੋਨੇ ਖਰਾਬ ਕਰਦੇ ਨਾ।
ਮੁੰਡਾ ਕਹਿੰਦਾ ਭਾਜੀ ਪਹਿਲਾਂ ਦੋ ਚੇਂਜ ਨਵੇਂ ਪਵਾ ਲਿਓ, ਫਿਰ ਦੋ ਪਵਾ ਲਿਓ ਰੋਕ ਕੇ, ਐਦਾਂ ਪਵਾਇਓ।
ਹੂੰ।
ਫਿਰ
ਆਹੋ,
ਅੱਛਾ।
ਮੋਹਰਲੇ ਅੱਗੇ ਕਰਤੇ, ਪਿਛਲੇ ਟਾਇਰ ਜਿਹੜੇ ਦੋ ਵਧੀਆ ਉਹ ਅੱਗੇ ਕਰ ਲਏ, ਦੋ ਨਵੇਂ ਪਵਾ ਲਏ।
ਹਾਂ।
ਜੇ ਪਤਾ ਆ ਵੀ ਫੇਰ ਦੂਜੀ ਵਾਰੀ ਦੋ ਨਵੇਂ ਪਵਾ ਲਏ, ਦੋ ਦੋ ਕਰਕੇ ਨਵੇਂ ਪਵਾ ਲਓ।
ਅੱਛਾ।
6000 ਦੇ ਇੱਕ ਟਾਇਰ ਆ, 12,000 ਦੇ ਦੋ,
ਪਤਾ ਨੀ।
ਮਹਿੰਗੇ ਆ।
24,000 ਦੇ ਟਾਇਰ ਆ।
ਟਾਇਰਾਂ ਦਾ ਤਾਂ ਬਾਹਲਾ ਹੀ ਔਖਾ।
ਸਹੀ ਗੱਲ।
ਇਹਦੇ ਤੋਂ ਬਿਨਾ ਗੱਡੀ ਨਹੀਂ ਕਿਸੇ ਕੰਮ ਦੀ। ਹੁਣ ਸਮਾਂ ਸਾਨੂੰ ਗੱਡੀ ਦੀ ਜ਼ਿਆਦਾ ਲੋੜ ਸੀ, ਹੁਣ ਇਹ ਤੰਗ ਕਰਨ ਲੱਗ ਗਏ ਵਿੱਚੇ।
ਉਹੀ ਤਾਂ ਗੱਲ ਆ।
ਕਰਾ ਲਿਆ ਸੈੱਟ ਚੱਲ।
ਹੁਣ ਤਾਂ ਕੰਮ ਹੋ ਗਿਆ ਸਰ।
ਵਧੀਆ ਟਾਈਮ ਨਿਕਲ ਜੂਗਾ ਨਾ।
ਹਾਂਜੀ, ਮੰਮੀ ਨੇ ਤੁਹਾਡੇ ਲਈ ਵੀ ਉਹ ਚੀਜ਼ ਰੱਖੀ ਸੀ।
ਹੈਂ?
ਹਾਂ।
ਇਹ ਤੁਸੀਂ ਖਾਓ, ਇਹ ਨਹੀਂ ਅਸੀਂ ਖਾਂਦੇ ਇਦਾਂ ਦੀਆਂ ਚੀਜ਼ਾਂ, ਇਹ ਤੁਹਾਡੇ ਕੰਮ ਦੀਆਂ ਆ।
ਮੈਂ ਦੇ ਸਵਾਦ ਬਹੁਤ ਬਣਾਇਆ ਕੁਲਚਾ ਨੇ ਹਨਾ।
ਬਰਗਰ ਸੀ ਉਹ, ਬੜਾ ਹੀ ਸਵਾਦ ਬਣਾਇਆ ਸੀ, ਮਨਚੂਰੀਅਨ ਵਿੱਚ ਪਾ ਕੇ।
ਬਰਗਰ ਸੱਚ।
ਅੱਛਾ।
ਮੈਨੂੰ ਨੀ ਕਦੀ ਵੀ ਸਵਾਦ ਲੱਗਾ, ਮੈਨੂੰ ਆਹ ਸਵਾਦ ਲੱਗਾ।
ਮੈਂ ਨਾ ਬਸ ਇਹੀ, ਮੈਂ
ਦਿਖਾਓ ਤਾਂ ਕਿੱਦਾਂ ਦਾ ਆ।
ਸੱਚੀ ਤਾਂ ਹੀ ਮੈਂ ਤੈਨੂੰ ਰੱਖਿਆ, ਮੈਂ ਕਿਹਾ ਵਿਕਰਾਂ ਨੂੰ ਪੁੱਛਦੀ।
ਇਹੀ ਕਹਿੰਦੀ ਸੀਗੀ, ਮੈਂ ਇਹੀ ਕਹਿੰਦੀ ਸੀਗੀ ਕਿ ਬਸ ਸਵਾਦ ਹੋਵੇ, ਕਿਉਂਕਿ ਚੀਜ਼ ਖਾਣੀ ਹੁੰਦੀ ਆ ਮਾੜੀ ਮੋਟੀ ਬਾਹਰ ਦੀ।
ਲੈ, ਸਵਾਦ ਬਹੁਤ ਆ।
ਖੋਲ ਕੇ ਦੋ ਇਹਨੂੰ।
ਪਰ ਉਹਨੇ ਦਿੱਤਾ ਵੀ ਤਾਂ ਹੈਂ।
ਮਾੜੀ ਮੋਟੀ ਚੀਜ਼ ਬਾਹਰ ਦੀ ਖਾਣੀ ਹੁੰਦੀ, ਉਹ ਵੀ ਨਾ ਚੱਜ ਦੀ ਖਾਧੀ, ਫਿਰ ਕੀ ਫਾਇਦਾ ਖਾਣ ਦਾ।
ਚੱਲ ਚੱਲ, ਸੌਂ ਜਾ, ਸੌਂ ਜਾ ਮੇਰਾ ਪੁੱਤ, ਸੌਂ ਜਾ।
ਆ ਲਓ ਜੀ।
ਖਾਧਾ ਮੈਂ ਤੋਂ ਕਈ ਵਾਰੀ।
ਇੱਥੋਂ ਆਹਾਂ, ਪਰ ਬਹੁਤ ਸਵਾਦ ਆ।
ਆਹੋ। ਤਾਂ ਹੀ ਤਾਂ ਤੁਹਾਨੂੰ ਭੇਜਿਆ ਸੀ।
ਹੂੰ, ਆਪਾਂ ਨੂੰ ਤਾਂ ਭਾਈ ਬਹੁਤ ਸਵਾਦ ਲੱਗਾ।
ਹੈ ਕੀ? ਕਾਰਟੂਨ ਮੰਗਦਾ ਹੀ ਸੀ ਉਹ ਸਾਡੇ ਵਾਲਾ ਫੋਨ ਕਿੱਥੇ।
ਯੰਮੀ।
ਬਹੁਤ ਵਾਰ।
ਸਵਾਦ ਬਹੁਤ, ਮੈਂ ਨਹੀਂ ਤਾਂ ਤੇਰੇ ਸਾਹਮਣੇ ਖਾਂਦੀ ਤੇ ਆਹ ਸਵਾਦ ਆ।
ਦੇਖਿਆ? ਆਹਾ, ਮੰਮੀ ਕਹਿੰਦੇ ਵਿਕਰਮ ਵੀ ਰੱਖ ਲੈ।
ਫੇਰ ਮੈਨੂੰ ਵਿਕਰਮ ਦੇ ਵਿੱਚ ਮੈਂ ਕਿਹਾ ਨਹੀਂ, ਵਿਕਰਮ ਦੇ ਰੱਖਾਂਗੇ।
ਮੈਂ ਕਿਹਾ ਮੈਂ
ਇਹਨੇ ਨਹੀਂ ਸੋਚਿਆ ਨਾ ਮੰਮੀ, ਇਹਨੇ ਨਹੀਂ ਸੋਚਿਆ।
ਉਹਨੂੰ ਤਾਂ ਆਪ ਭੁੱਖ ਲੱਗੀ ਸੀ, ਉਹਨੂੰ ਤਾਂ ਆਪ ਭੁੱਖ ਲੱਗੀ।
ਤਾਂ ਸੋਚਦੀ ਮੈਂ
ਹਾਂ।
ਮੈਨੂੰ ਭੁੱਖ ਪਤਾ ਕਿੱਦਾਂ ਲੱਗੀ, ਮੈਂ ਪੁੱਛੋ ਕਿੱਦਾਂ ਮਿੰਟੋ ਮਿੰਟ ਖਾਦਾ ਬਰਗਰ।
ਮੈਂ ਕਿਹਾ ਮੈਂ ਰੱਖ ਲੈਣੀ, ਤੂੰ ਖਾ ਲਾ।
ਫਿਰ ਜਦੋਂ ਅਸੀਂ ਉੱਧਰ ਉੱਥੇ ਸੀਗੇ ਨਾ, ਜਦੋਂ ਆਪਾਂ ਕੰਮ ਕਰਾਉਂਦੇ ਪਏ ਸੀ, ਤਾਂ ਉਦੋਂ ਤੁਸੀਂ ਤਾਂ ਮਨਵੀਰ ਗਏ, ਤੇ ਮੈਂ ਕਿਹਾ ਪੱਕਾ ਵਿਕਰਮ ਨੂੰ ਭੁੱਖ ਲੱਗੀ ਆ।
ਹਮ, ਹਾਂ।
ਮੈਂ ਕਿਹਾ ਵਿਕਰਮ ਨੂੰ ਭੁੱਖ ਲੱਗੀ ਤਾਂ ਚੱਲ ਗਏ ਆ ਫੋਨ ਆਇਆ।
ਨਾਨੀ।
ਕਿਹਦਾ ਫੋਨ?
ਮਸਾਂ ਹੀ ਆਪਾਂ ਪਹੁੰਚੇ ਆ ਰੋਡ ਤੇ।
ਬੜਾ ਰਸ਼ ਵੀ ਜਲੰਧਰ ਦੇ ਵਿੱਚ। ਕਿੱਦਾਂ ਜਲੰਧਰ ਵਾਲੇ ਤੁਸੀਂ ਕਿੱਦਾਂ ਰਹਿੰਦੇ ਇੰਨੇ ਰਸ਼ ਵਿੱਚ? ਇੰਨਾ ਰਸ਼, ਇੰਨਾ ਰਸ਼, ਤੁਸੀਂ ਤਾਂ ਰਸ਼ 'ਤੇ ਫਸੇ ਹੋਏ ਆ।
ਅਸੀਂ ਤਾਂ ਮਹੀਂ ਨਿਕਲੇ ਰੱਛ ਚੋਂ, ਬੜਾ ਰੱਛ ਸੀ ਯਾਰ ਵੀ।
ਤੂੰ ਤਾਂ ਨਾਲੇ ਤੂੰ ਕਹਿੰਦਾ ਇੱਧਰ ਕਿਤੇ ਲੈਣਾ ਸੀ ਜਲੰਧਰ।
ਹਜੇ ਮੈਂ ਸੋਚਦਾ ਵੀ ਜਲੰਧਰ ਲੈਣਾ ਘਰ।
ਆਈ ਅਜੇ ਸੋਚਦੇ ਜਲੰਧਰ ਲੈਣਾ ਘਰ, ਜਲੰਧਰ ਆਪਾਂ ਤੁਸੀਂ ਤਾਂ ਓਦਾਂ ਖੱਜਲ ਖਰਾਬ ਹੋ ਜਾ ਕਰਨਾ ਸੀ, ਜਿੱਦਾਂ ਹੁਣ ਇੱਕ ਮਿੰਟਾਂ 'ਚ ਗੁੱਸੇ ਹੋ ਜਾਂਦੇ।
ਨਹੀਂ, ਪਤਾ ਕੀ ਗੱਲ ਆ, ਜਿੱਦਾਂ ਹੁਣ ਉਹ ਭੇਤੀ ਆ ਉੱਥੇ ਦੇ ਬੰਦੇ ਸਾਰੇ, ਉਹਨਾਂ ਨੇ ਰੱਛ 'ਚ ਨਿਕਲਣਾ ਮੋਟਰਸਾਈਕਲ ਤੇ। ਹੁਣ ਆਪਾਂ ਆਏ ਆ ਦੂਰੋਂ, ਆਪਾਂ ਗੱਡੀ 'ਚ ਫਸ ਜਾਈਦਾ, ਇਹ ਹਿਸਾਬ ਆ ਨਾ।
ਹਾਂ,
ਉਹ ਚਲਾਉਂਦੇ ਅਗਲੇ ਉਹ ਮੋਟਰਸਾਈਕਲ ਗੱਡੀਆਂ ਆ, ਮੋਟਰਸਾਈਕਲ ਜ਼ਿਆਦਾ, ਉਹ ਆਪਾਂ ਤਾਂ ਗੱਡੀ 'ਚ ਜਾਈਦਾ ਵੀ ਮੋਟਰਸਾਈਕਲ।
ਅੱਜ ਮਸ ਜਿਹਨੂੰ 1% ਕਹਿੰਦੇ ਨਾ, ਉਹ ਵੀ ਨਹੀਂ ਹਵਾ ਚੱਲਣ ਡਈ।
ਹਾਂ। ਨਹੀਂ ਨਹੀਂ, ਚੁੰਨੀ ਚੁੰਨੀ ਧੁੱਪ ਜਾਣੀ ਪੁੱਤ।
ਅੱਜ ਇੰਨੀ ਹੁਮਸ ਹੋਈ ਪਈ ਆ ਬਾਹਰ, ਬਹੁਤ ਹੁਮਸ ਆ।
ਨੋ ਨੋ, ਉਹ ਖਾਲੀ ਹੈ।
ਬਾਹਰ ਆਣ ਕੇ ਪਤਾ ਲੱਗਦਾ, ਅੰਦਰ ਨਹੀਂ ਪਤਾ ਲੱਗਦਾ ਹੈਗਾ। ਉਹ ਦੇਖੋ ਕਿੱਦਾਂ ਤੰਗ ਕਰਦਾ, ਕਹਿੰਦਾ ਸ਼ੂ।
ਚੋਂ।
ਹੁਣ ਆਪਾਂ ਜਾਂਦੇ ਪਏ ਆ ਜੀ ਘਰ ਨੂੰ, ਘਰੇ ਜਾ ਕੇ
ਇਹ ਮੈਨੂੰ ਸਾਹ
ਹੁਣ ਦਾਲ ਸਬਜ਼ੀ ਵਗੈਰਾ ਬਣਾਉਣੀ ਹੈ,
ਘਰੇ ਜਾ ਕੇ ਹਜੇ ਦਾਲ ਸਬਜ਼ੀ ਬਣਾਉਣੀ ਆ। ਹਜੇ 6 ਵੱਜ ਗਏ ਆ, ਹਜੇ ਬਲੌਗ ਵੀ ਸੇਵ ਕਰਨਾ ਆ ਅੱਡੇ ਬਲੌਗ, ਆਹੋ ਬਲੌਗ ਵਲੌਗ ਸੇਵ ਕਰਕੇ ਸਾਰਾ ਰੈਡੀ ਕਰਕੇ ਫੇਰ ਕਰਾਂਗੇ।
ਸਾਰਾ ਕੰਮ।
ਲੈਣਾ।
ਬਾਕੀ ਆ ਹੁਣ ਕਿਹੜੇ ਰੋਡ ਆ ਇਹ,
ਹਾਂਜੀ,
ਪਤਾ ਹੀ ਨਹੀਂ ਲੱਗਣ ਦਿਆ।
ਉਹ ਚਪੇਟੀ ਨਿਕਲ ਗਏ ਆ ਤਾਂ ਆਪਣੇ ਅੱਗੇ ਪਠਾਨਕੋਟ ਬਾਈਪਾਸ ਹੋਣਾ।
ਬਾਈਪਾਸ।
ਹਾਏ ਰੱਬਾ, ਕਿੱਦਾਂ ਗੱਡੀ ਵਿੱਚ ਗੱਡੀ ਦੇ ਕੇ ਲੈ ਕੇ ਜਾਂਦੇ ਆ।
ਬੈਲਟ ਲਾ ਲਾ ਕੇ।
ਹੁਣ ਆਪਾਂ ਸਿੱਧੇ ਬੱਸ ਨਿਕਲ ਜਾਣਾ ਅੱਗੇ। ਹੁਣ ਤਾਂ ਏਦਾਂ ਆ ਵੀ ਪਿਛਲੇ ਬੰਦਾ ਵੀ ਬੈਲਟ ਲਾ ਕੇ ਬੈਠੇ ਗੱਡੀਆਂ 'ਚ, ਪਿਛਲੇ ਬੰਦੇ ਨੂੰ ਵੀ ਬੈਲਟ ਜ਼ਰੂਰੀ, ਮੋਹਰਲਾ ਤਾਂ ਲਾਵੇ ਹੀ ਲਾਵੇ ਹਨਾ, ਪਿਛਲਾ ਵੀ ਲਾਵੇ।
ਮਨਵੀਰ, ਉਦਣ ਆਪਣੇ ਨਾਲ ਉਦਣ ਜਿੱਦਣ ਆਏ, ਉਦਣ ਤਾਂ ਵਾਧੂ ਦਾ ਹੀ ਖਰਚਾ ਪਿਆ ਵੀ ਵੈਸੇ ਤਾਂ, ਜਿੱਦਣ ਚਲਾਨ ਆਇਆ ਆਪਣਾ
ਕਦੋਂ? ਓਏ ਹੋਏ ਹੋਏ, ਸਹੀ ਗੱਲ ਆ। ਆ ਕਰਦਾ ਆ।
ਮਿਆਉ।
ਮੈਨੂੰ ਵੀ ਕਰ ਦੋ ਮੈਂ।
ਉਦਣ ਖਰਚਾ ਸਾਨੂੰ ਵਾਧੂ ਦਾ ਹੀ ਪਿਆ। ਪਹਿਲਾਂ ਤਾਂ ਅਸੀਂ ਇੱਧਰੋਂ ਜਾਂਦੇ ਹੋਏ, ਉਧਰੋਂ ਜਿਹੜੇ ਉਹ ਕਿੱਥੇ ਖੜੇ ਸੀ, ਕਿੱਧਰ ਖੜੇ ਸੀਗੇ ਉਹ ਪੁਲ ਦੇ ਥੱਲੇ, ਕਿਹੜੇ
ਕੀ
ਉਹ ਪੀਏ ਪੀ
ਪੁਲ ਦੇ ਥੱਲੇ?
ਉੱਥੇ ਭਰਾਵਾ ਸਾਡਾ ਚਲਾਨ ਕਰਤਾ ਪੀਏਪੀ।
ਪੀਏ ਪੀ।
ਹੋਰਾਂ ਨਹੀਂ ਤਰਸ ਕਰਦੇ ਪੰਜਾਬ ਪੁਲਿਸ ਵਾਲੇ, ਇਹਨਾਂ ਨੇ ਤਰਸ ਕੀ ਕਰਨਾ ਆ। ਦੂਜੀ ਗੱਲ ਇਹ ਆ ਜੀ, ਮੈਂ ਕਹੀ ਵੀ ਜਾਵਾਂ, ਮੈਂ ਕਿਹਾ ਮੇਰੀ ਵਾਈਫ ਠੀਕ ਨਹੀਂ ਹੈ, ਮੈਂ ਹਸਪੀਟਲ ਚੱਲਾਂ। ਬਾਈ ਇਹਨਾਂ ਨੇ ਲਾ ਦੇ ਚਲਾਨ ਕਰਨਾ ਹੀ ਸੀ, ਮੈਨੂੰ ਤਾਂ ਪਤਾ ਸੀ। ਰੁਪਈਆ 1000 ਦੋ ਇਹਨਾਂ ਨੂੰ ਬਾ ਠੀਕ ਆ। ਪੈਸਿਆਂ ਵਾਲਾ ਕੰਮ ਆ ਇੱਥੇ ਪੰਜਾਬ ਪੁਲਿਸ ਦਾ, ਪੈਸੇ ਦੋ ਬਾ ਠੀਕ ਆ। ਮੈਂ ਪੈਸੇ 1000 ਰੁਪਈਆ ਫੜਾਇਆ, ਮੇਰਾ ਆਨਲਾਈਨ ਚਲਾਨ ਵੀ ਨਹੀਂ ਕੱਟਿਆ। ਉਹ ਵੀ ਸਲਿੱਪ ਅੱਗੇ ਚੜਨਾ ਉੱਤੇ, ਸਲਿੱਪ ਵੀ ਨਹੀਂ ਦਿੱਤੀ ਮੈਨੂੰ। ਸਲਿੱਪ ਨਹੀਂ ਦਿੰਦੇ ਹੁੰਦੇ, ਮੈਨੂੰ ਸਲਿੱਪ ਵੀ ਨਹੀਂ ਦਿੱਤੀ। ਪਹਿਲਾਂ ਮੈਂ ਨਾਲ ਬਹਿਸ ਕੀਤੀ, ਫਿਰ ਮੇਰੇ ਤੋਂ ਪੈਸੇ ਲਏ, ਫਿਰ ਮੈਨੂੰ ਸਲਿੱਪ ਵੀ ਨਹੀਂ ਦਿੱਤੀ। ਉਹ ਮੈਂ ਕਿਹਾ ਰੱਖ ਲਓ ਭਰਾਵਾ, ਤੁਸੀਂ ਛੱਡ ਪਰੇ ਖੱਲੀ
ਉਹ ਤਾਂ ਵੈਸੇ ਆਨਲਾਈਨ ਚਲਾਨ, ਜੇ ਚਲਾਨ ਕਰਦੇ ਆ ਤਾਂ ਫਿਰ ਆਨਲਾਈਨ ਹੀ ਭਰਨਾ ਪੈਂਦਾ ਆ।
ਉਹ ਜੇ ਆ ਫੇਰ ਭਰਨਾ ਪੈਂਦਾ ਆ, ਵੀ ਭਰ ਕੇ ਦਿੱਤਾ ਹੀ ਨਹੀਂ।
ਉਹ ਅੱਜ ਬੱਦਲ ਕਿੱਦਾਂ ਦਾ ਹੋਇਆ ਪਿਆ ਆ।
ਆਹੋ, ਬੱਦਲ ਜਿਹਾ, ਰਾਤੀ ਮੀਂਹ ਆ ਗਿਆ ਯਾਰ, ਸਾਰੀ ਰਾਤ ਨਹੀਂ ਸੁੱਤੇ।
ਮਿਆਉ।
ਸਾਰੀ ਰਾਤ ਨਹੀਂ ਅਸੀਂ ਸੁੱਤੇ, ਮੀਂਹ ਆ ਗਿਆ ਉਧਰੋਂ। ਮਨਵੀਰ, ਕੀ ਕਰਦਾ ਤੂੰ?
ਜੀ ਵਿਕਰਮ ਲੈਣ ਗਏ ਕੁਛ ਆਪਣੇ ਪੀਣ ਲਈ ਤੇ ਮਨਵੀਰ ਸਾਡੇ ਨੇ ਫੇਰ ਇੱਥੇ ਜਿੱਦ ਕੀਤੀ, ਕਹਿੰਦਾ ਕਿ ਮੈਂ ਚੀਜ਼ ਖਾਣੀ ਆ।
ਪ੍ਰੀਤੀ, ਆਹ ਖਾਦੇ ਨਹੀਂ।
ਕਿਹੜੇ?
ਆ ਜਿਹੜੇ।
ਮੰਨੂ, ਮੈਂ ਇਹਨੂੰ ਬੁਲਾਉਣਾ ਨਹੀਂ ਮਨਵੀਰ ਨੂੰ।
ਜੇ ਇੱਕ ਪੈਕਟ।
ਇਹ ਗੰਦੇ ਕੰਮ ਕਰਦਾ, ਤੁਸੀਂ ਬੈਡ ਬॉय ਆ, ਤੁਸੀਂ ਬੈਡ ਬॉय ਆ, ਤੁਸੀਂ ਬੈਡ ਬॉय। ਮੈਂ ਨਹੀਂ ਤੁਹਾਨੂੰ ਬੁਲਾਉਣਾ, ਜਾਓ ਪਰਾਂ।
ਇੱਦਾਂ।
ਉੱਲੂ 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 ਪਾਇਆ, ਕਿਹਨੂੰ ਉੱਲੂ ਪਾਇਆ? ਬਈ ਥੱਕ ਹੋ ਗਿਆ ਹੁਣ ਤਾਂ। ਆਈ ਆ।
ਮੈਨੂੰ ਇੱਧਰ ਆ, ਮੈਂ ਖੋਲਦਾ। ਪ੍ਰੀਤੀ, ਲੈ ਲਈ ਵਿੱਚੋਂ ਕੱਢ ਲਾ।
हर किसी को अच्छा लागे नहीं, मैं पिज्जा थोड़ी हूँ। जने खने को मिल जे थाईलैंड, थाईलैंड ਉਹ ਨਹੀਂ ਭਰਾਵਾ, थाईलैंड का वीजा थोड़ी हूँ।
ਉਹ ਤਾਂ ਵੈਸੇ ਨਾ ਆਪਾਂ ਟੁੱਟੇ ਪੈਸੇ ਕੋਲ ਰੱਖਣੇ ਆ ਕੋਲ ਥੋੜੇ ਬਹੁਤੇ। ਆਪਾਂ ਰੱਖੀਦੇ ਹੀ ਨਹੀਂ।
ਕੀ ਕਰਨ ਨੂੰ?
ਏਦਾਂ ਜਦੋਂ ਲੋੜ ਪੈ ਜਾਂਦੀ ਆ ਫਿਰ ਉਦੋਂ।
ਕਿੱਦਾਂ ਲੋੜ ਪੈ ਜਾਂਦੀ?
ਜਿੱਦਾਂ ਹੁਣ ਤੁਹਾਨੂੰ ਲੋੜ ਪੈ ਗਈ।
ਅੱਛਾ, ਮੈਂ ਖਰ ਦੇਣ ਨੂੰ ਉੱਥੇ ਆਪਣੇ ਪੂਰੇ ਨਹੀਂ ਹੁੰਦੇ, ਆਪ ਪਤਾ ਨਹੀਂ ਕਿੱਦਾਂ ਪੂਰੇ ਕੀਤੇ ਅੱਜ।
ਐ ਨਹੀਂ ਆਉਂਦੀ ਹੁਣ।
ਮੈਂ ਕਿਹਾ ਕੀ ਕਹਿਣ ਦੇ ਆ, ਮੈਨੂੰ ਤਾਂ ਖਿੱਚ ਚੜ ਗਈ। ਮੈਂ ਕਿਹਾ ਜਿੱਦਾਂ ਹੁਣ ਮੰਗਣ ਵਾਲਾ ਮੁੰਡਾ ਆਇਆ ਸੀ ਇੱਕ ਪਹਿਲਾਂ ਆਈ ਕੁੜੀ, ਮੈਂ ਕਿਹਾ ਉਹ ਕਹਿੰਦੀ ਵੀ ਟੁੱਟੇ ਪੈਸੇ ਰੱਖਿਆ ਕਰਨੇ।
ਨਹੀਂ।
ਦੱਸ।
ਇਹਨਾਂ ਲਈ ਨਹੀਂ।
ਆਪ ਨੇ ਪਤਾ ਨਹੀਂ ਕਿੱਦਾਂ ਪੂਰੇ ਹੁੰਦੇ ਆ।
ਆਹ ਹੱਸਦਾ ਨਹੀਂ, ਨੰਨੂ ਵੀ ਚੀਜ਼ ਮੰਗ ਲੈਂਦਾ।
ਇਹਦੇ ਲਈ ਵੀ ਰੱਖਣੇ ਪੈਂਦੇ ਆ ਨਾਲ ਸਾਨੂੰ।
ਅੱਜ ਮੈਂ ਕਿੰਨੇ ਦਿਨਾਂ ਬਾਅਦ ਹਿੱਲ ਪੀਣ ਲੱਗਾ, ਪੂਰੇ 12 13 ਦਿਨਾਂ ਬਾਅਦ ਕਿਤੇ।
ਕਿੰਨਾ ਘਾਟਾ ਹੀ ਪੈ ਗਿਆ ਰੱਬਾ।
ਆਹ ਦੇਖੀ ਕਹਿੰਦੇ, ਆਹ ਦੇਖੀ, ਅੱਧਾ ਕਹਿੰਦੇ ਹਿੱਲ ਕਰਿਆ ਕਰੋ। ਆਹ ਦੇਖਿਓ, ਅੱਧਾ ਕਰਕੇ, ਅੱਧਾ ਨਹੀਂ, ਅੱਧਾ ਖੋਲ ਲਈ ਜਾਣਾ, ਅੱਧਾ ਦੇ ਅੱਧਾ ਘੁਮਾ ਕੇ ਤੈਨੂੰ ਦੱਸਦਾ ਮੈਂ। ਆਹ ਦੇਖੀ, ਅੱਧਾ ਤਾਂ ਖੋਲ ਹੀ ਲਈ ਆਪਾਂ ਨੇ, ਅੱਧਾ ਖੋਲ ਲੈਂਦੇ ਨਾ ਤਾਂ ਚੱਕ ਕੇ ਇਹਨੂੰ ਅੱਧਾ ਘੁਮਾਉਣੀ ਚਾਹੀਦੀ, ਏਦਾਂ ਏਦਾਂ ਅੱਧਾ ਘੁਮਾ ਲਈ। ਇੱਕ ਮਿੰਟ ਤੈਨੂੰ ਦੱਸਦਾ ਮੈਂ।
ਅੱਛਾ।
2 ਮਿੰਟ ਦੇਖੀ। ਆਹ ਦੇ, ਏਦਾਂ ਕਹਿੰਦੇ ਇਹਨੂੰ ਉੱਥੋਂ ਘੁਮਾ ਕੇ ਨਾ, ਆਹ ਦੇ ਏਦਾਂ, ਆਹ ਦੇ ਏਦਾਂ ਘੁੰਮ ਗਈ।
ਘੁੰਮ ਗਈ।
ਆਹ ਦੇ, ਹੁਣ ਇਹਨੂੰ ਉੱਥੋਂ ਇਹ ਵੀਡੀਓ 'ਚ ਦੇਖਿਆ ਸੀ, ਉਹ ਕੰਮ ਹੋਇਆ ਨਹੀਂ ਇਹਦਾ, ਉਹੀ ਪਾਰਟ ਚੱਲਾ ਢੱਕਣੀ ਉੱਤੋਂ। ਹਾਂਜੀ, ਲੋ ਜੀ, ਇੱਕ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਹੈ। ਤੁਸੀਂ ਇੰਨੀ ਸਪੋਰਟ ਕੀਤੀ ਆ, ਸਾਰਿਆਂ ਨੇ ਬਹੁਤ ਹੌਸਲਾ ਦਿੱਤਾ। ਥੋੜੇ ਦਿਨਾਂ ਤੋਂ ਬਹੁਤ ਜ਼ਿਆਦਾ ਹੌਸਲਾ ਮਿਲਿਆ ਤੁਹਾਡੇ ਵੱਲੋਂ। ਸਾਰਿਆਂ ਨੇ ਬਹੁਤ ਹੀ ਹੌਸਲਾ ਦਿੱਤਾ ਯਾਰ ਵੀ।
ਦੁਆਵਾਂ ਤੁਹਾਡੀਆਂ।
ਤੁਹਾਡੀਆਂ ਦੁਆਵਾਂ ਇੰਨੀਆਂ ਨਾਲ ਆ, ਜਿੱਦਾਂ ਮਰਜ਼ੀ ਮੈਂ ਖਾਲੀ ਵੀ ਹੁੰਦਾ ਨਾ, ਮੈਨੂੰ ਫਿਰ ਵੀ ਕਹਿ ਦਈਏ ਵੀ ਇੱਕ ਹੌਸਲਾ ਮਿਲ ਜਵੇ ਯਾਰ, ਉਹ ਬਹੁਤ ਵੱਡੀ ਚੀਜ਼। ਕੀ ਕਰਨ ਦਿਆ ਮਨਵੀਰ? ਬਹੁਤ ਵੱਡੀ ਚੀਜ਼ ਆ ਨਾ ਵੀ ਮੇਰੇ ਆਪਣਿਆਂ ਨਾਲੋਂ ਮੇਰੇ ਆਪਣੇ। ਤੇ ਬਾਕੀ ਗੱਲ ਚੱਲਦੀ ਸੀਗੀ ਤੇ ਆਪਣੇ ਰਿਸ਼ਤੇਦਾਰਾਂ ਨਾਲੋਂ ਤਾਂ ਯਾਰ ਮੈਨੂੰ ਤਾਂ ਮੇਰੇ YouTube family ਚੰਗੀ। ਬਾਅਦ ਚੋਂ ਯਾਰ ਕਈ ਪਤਾ ਕੀ ਕਹਿ ਦਿੰਦੇ ਆ, ਕਈ ਕਹਿ ਦਿੰਦੇ ਆ ਇਹ ਤਾਂ ਨੈੱਟ ਤੇ ਦੇਖਦੇ ਆ ਤੁਹਾਨੂੰ, ਇਹਨਾਂ ਨੇ ਕਿਹੜਾ ਖੜਨਾ ਆ ਐਦਾਂ ਉਦਾਂ। ਯਾਰ ਬਸ ਖੜਨਾ ਨਾ ਖੜਨਾ ਵੱਖਰੀ ਗੱਲ ਆ, ਇੱਕ ਯਾਰ ਹੌਸਲਾ ਹੀ ਚਾਹੀਦਾ ਹੁੰਦਾ ਬੰਦੇ ਦਾ ਨਾ, ਉਹੀ ਮਿਲਦਾ। ਅਸੀਂ ਕਿਹੜਾ ਕਿਤੇ ਪੈਸੇ ਮੰਗਣ ਆ ਰਿਸ਼ਤੇਦਾਰਾਂ ਨੂੰ।
ਉਹ ਹੌਸਲਾ ਕਮੈਂਟਾਂ 'ਚ ਮਿਲ ਜਾਂਦਾ ਸਾਨੂੰ।
ਤੇ ਇਹ ਰਿਸ਼ਤੇਦਾਰ ਤਾਂ ਕਹਿੰਦੇ ਸਾਡੇ ਕੋਲ ਕਿਤੇ ਪੈਸੇ ਨਾ ਮੰਗ ਲੈਣ, ਕਿਤੇ ਏਦਾਂ ਨਾ ਹੋ ਜੇ, ਕਿਤੇ ਉਦਾਂ ਨਾ ਹੋ ਜੇ। ਸਾਡੇ ਆਪਣੇ ਵੀ ਇਹੀ ਕੁਛ ਸੋਚਦੇ ਆ ਹਨਾ।
ਤੇ ਬਾਈ ਹੁਣ ਜਦੋਂ 2-3 ਦਿਨ ਹੋ ਗਏ, ਮੈਂ ਰਿਸ਼ਤੇਦਾਰਾਂ ਦੀ ਬੜੀ ਮੈਂ ਟਹਿ ਟਹਿ ਲਾਹੁਣ ਦਿਆ ਆ ਵੀ ਇਹਨਾਂ ਦੇ ਹੁਣ ਦੁੱਖ ਵੀ ਲੱਗਦਾ ਹੋਣਾ ਇਹਨਾਂ ਨੂੰ ਵੀ ਸਾਡੇ ਯਾਰ ਏਦਾਂ ਬੋਲਦਾ ਬੋਲਦਾ, ਪਰ ਗੱਲਾਂ ਸੱਚੀਆਂ ਹੀ ਆ ਯਾਰ।
ਉਰੇ ਆ।
ਬਾਕੀ ਤੁਸੀਂ ਹਰੇਕ ਦੇ ਘਰਾਂ 'ਚ ਚੱਲ ਜਾਂਦੇ ਆ, ਸਾਡੇ ਘਰ ਵੇਲੇ ਤੁਹਾਨੂੰ ਰਾਹ ਭੁੱਲ ਜਾਂਦਾ ਹਨਾ। ਹੁਣ ਤਾਂ ਮੈਂ ਤੁਹਾਨੂੰ ਲੋਕੇਸ਼ਨ ਹੀ ਨਹੀਂ ਦੱਸਣੀ ਕਿਸੇ ਨੂੰ ਆਪਣੇ ਘਰ ਦੀ, ਦੱਸਣਾ ਹੀ ਨਹੀਂ ਮੈਂ ਰਹਿੰਦਾ ਕਿੱਥੇ ਆ ਹਨਾ। ਠੀਕ ਆ, ਹੁਣ ਫੇ ਹੁਣ ਨਾ ਮੈਂ ਫੋਨ ਚੱਕਣਾ, ਨਾ ਮੈਂ ਦੱਸਣਾ ਕਿਸੇ ਨੂੰ ਵੀ ਮੈਂ ਕਿੱਥੇ ਰਹਿੰਦਾ ਆ ਜਾਂ ਮੈਂ ਕੀ ਆ ਜਾਂ ਕੀ ਨਹੀਂ। ਮੇਰੇ ਫੋਲੋਵਰ ਮੈਨੂੰ ਜੀ ਸੱਦ ਕੇ ਫੋਨ ਕਰਨ, ਮੈਨੂੰ ਮੇਰਾ ਨੰਬਰ ਲਓ, ਮੇਰੇ ਘਰੇ ਆਓ, ਜੀ ਸੱਦ ਕੇ ਜੀ ਆਇਆਂ ਨੂੰ, ਵਧੀਆ ਸਭ ਨੂੰ ਖਵਾਵਾਂਗੇ। ਜਿਹੜੇ ਮੈਨੂੰ ਰਿਸ਼ਤੇਦਾਰ ਮੇਰੇ ਮਿਲਦੇ ਆ, ਉਹਨਾਂ ਨੂੰ ਲਵ you ਆ। ਜਿਹੜੇ ਨਹੀਂ ਵੀ ਆਉਂਦੇ ਜਾਂਦੇ, ਜਿਹੜੇ ਗੱਲਾਂ ਕਰਦੇ ਮੇਰੇ, ਉਹਨਾਂ ਨੂੰ ਇਹੀ ਆ ਵੀ ਨਜ਼ਾਰੇ ਲਓ ਜ਼ਿੰਦਗੀ ਦੇ, ਠੀਕ ਆ। ਰੱਬ ਨੇ ਹਰੇਕ ਨੂੰ ਅੱਗੇ ਲੈ ਹੀ ਜਾਣਾ ਆ। ਕਦੀ ਵੀ ਕਿਸੇ ਨਾਲ ਦੇਖ ਕੇ ਮਚੋ ਨਾ, ਕਿਉਂਕਿ ਰੱਬ ਨੇ ਸਭ ਨੂੰ ਦੇਣਾ ਆ। ਤੁਹਾਡੀ ਵਾਰੀ ਆਈ ਆ, ਤੁਹਾਡੀ ਵਾਰੀ ਆਈ ਹੋਈ ਸੀ, ਸਾਡੀ ਨਹੀਂ ਆਈ ਸੀਗੀ, ਸਾਡੀ ਵੀ ਆ ਗਈ ਆ, ਤਾਂ ਸਾਨੂੰ ਤੁਸੀਂ ਬੁਲਾਉਣੋਂ ਛੱਡ ਦਿੱਤਾ, ਸਾਡੇ ਤੋਂ ਪਿੱਛੇ ਹੋ ਗਏ। ਆਹ ਗੱਲਾਂ ਆ। ਜਦੋਂ ਗਰੀਬੀ ਸੀ ਨਾ, ਗਰੀਬੀ ਸੀ, ਉਦੋਂ ਪਤਾ ਸੀ ਵੀ ਵਿਕਰਮ ਉਹਨਾਂ ਨੂੰ ਫੋਨ ਕਰਨਾ ਆ, ਵਿਕਰਮ ਉਹਨਾਂ ਤੋਂ ਕਿਹੜਾ ਪੈਸੇ ਆ, ਵਿਕਰਮ ਉਹਨਾਂ ਤੋਂ ਕਿਹੜਾ ਗੱਡੀਆਂ ਆ, ਵਿਕਰਮ ਉਹਨਾਂ ਤੋਂ ਕਿਹੜਾ ਕੋਈ ਸਮਾਨ ਘਰ ਦਾ, ਵੀ ਨੌਕਰ ਬਣਾ ਕੇ ਰੱਖਿਆ ਸੀਗਾ। ਵੀ ਚਲੋ ਹਰੇਕ ਨਾਲ ਮੈਂ ਤੁਰਦਾ ਰਿਹਾ ਹਨਾ, ਗੱਡੀ ਲਈ ਮੈਂ ਫੇਰ ਵੀ ਹਰੇਕ ਨਾਲ ਆਕੜ ਨਹੀਂ ਕੀਤੀ, ਤੁਰਿਆ। ਪਰ ਜਦੋਂ ਅਗਲੇ ਬੰਦੇ ਨੇ ਆਪਾਂ ਨੂੰ ਔਕਾਤ ਦਿਖਾਈ ਹੈ ਨਾ ਆਪਣੀ, ਆਪਾਂ ਵੀ ਬੰਦੇ ਦਾ ਪੱਤਾ ਹੀ ਕੱਟ ਦਈਦਾ ਵੀ ਭਾਈ ਤੂੰ ਜਾ, ਤੇਰੇ ਤੋਂ ਕੀ ਲੈਣਾ ਅਸੀਂ, ਅੱਗੇ ਕੀ ਲਈਦਾ ਜਿਹੜਾ ਤੇਰੇ ਤੋਂ ਹੁਣ ਲੈਣਾ ਮੈਂ, ਠੀਕ ਹੈ ਨਾ। ਬਾਕੀ ਦੁੱਖ ਸੁੱਖ ਦੀ ਗੱਲ ਆ, ਦੁੱਖ ਵੀ ਦੇਖ ਲਾਂਗੇ, ਸੁੱਖ ਵੀ ਦੇਖ ਲਾਂਗੇ, ਠੀਕ ਆ, ਓਕੇ ਆ। ਪਰ ਹਾਂ, ਜਦੋਂ ਤੁਹਾਡੇ ਘਰਾਂ 'ਚ ਦੁੱਖ ਸੀ ਹਰੇਕ ਦੇ, ਅਸੀਂ ਅੱਗੇ ਹੋ ਹੋ ਕੇ ਖੜੇ, ਮੈਂ ਕਿੱਥੇ ਨਹੀਂ ਖੜਿਆ। ਪਰ ਜਦੋਂ ਸਾਡੇ ਘਰ 'ਚ ਕੋਈ ਮੁਸੀਬਤ ਆਈ ਨਾ, ਮੈਂ ਕਹਿੰਦਾ ਕੋਈ ਨਹੀਂ ਵੜਿਆ, ਕੋਈ ਨਹੀਂ ਵੜਿਆ। ਮੇਰੇ ਮਨੋਂ ਉਤਰ ਗਿਆ। ਮੈਨੂੰ ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਮੈਨੂੰ ਪਤਾ ਆ ਆਪਣੇ ਰਿਸ਼ਤੇਦਾਰਾਂ ਦੀ ਹੁੰਦੀਆਂ, ਨਹੀਂ ਕਰਨੀਆਂ ਚਾਹੀਦੀਆਂ, ਬਟ ਨਹੀਂ, ਹਾਂ ਜੋ ਹੈਗਾ ਸਹੀ ਹੈ ਯਾਰ, ਮੈਂ ਕਰਤੀਆਂ ਗੱਲਾਂ, ਠੀਕ ਆ। ਜਦੋਂ ਕੱਲਾ ਬੰਦਾ ਦਿਮਾਗ ਖਰਾਬ ਹੋਇਆ ਹੋਵੇ, ਬੰਦਾ ਬਹੁਤ ਬੋਲਦਾ ਹੈ ਯਾਰ, ਠੀਕ ਆ ਨਾ। ਤੁਹਾਨੂੰ ਪਤਾ ਯਾਰ, ਮੇਰੇ ਨਾਲ ਕਈ ਬੰਦੇ ਹੋਣਗੇ ਮੇਰੇ ਨਾਲ ਇਦਾਂ ਦੇ ਜਿਹੜੇ ਵਿਚਾਰੇ ਮੇਰੇ ਵਾਲੇ ਹਾਲਾਤਾਂ 'ਚ ਬੈਠੇ ਆ, ਉਹ ਵਿਚਾਰੇ ਇਕੱਲੇ ਆ, ਉਹ ਅਗਲੇ ਕਹਿੰਦੇ ਬਾਈ ਸਹੀ ਗੱਲ ਆ, ਅੱਕ ਕੇ ਬੰਦਾ ਅੱਦੇ ਬੋਲਦਾ। ਘਰੋਂ ਸਾਨੂੰ ਘਰ ਦਿੱਤਾ, ਕਾਹਦੇ ਕੱਢਿਆ ਉਹ ਜੇ ਤੁਸੀਂ ਕਹੋਗੇ ਮੈਂ ਦੱਸੂਗਾ। ਘਰੋਂ ਬੇਘਰ ਹੋ ਗਏ ਅਸੀਂ, ਸਾਨੂੰ ਕਿਸੇ ਨੇ ਫੋਨ ਨਹੀਂ ਕੀਤਾ ਵੀ ਆਖੇ ਵਿਕਰਮ ਕਿੱਦਾਂ, ਕੀ ਹਿਸਾਬ ਕਿਤਾਬ ਆ, ਕਿੱਥੇ ਆ ਤੂੰ ਯਾਰ। ਕੀ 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 ਲੈ ਲੈਣਾ ਕਿਸੇ ਤੋਂ ਅਸੀਂ? ਅਸੀਂ ਕੀ ਕਹਿਣ ਲੱਗੇ ਜੇ ਤੁਸੀਂ ਸਾਨੂੰ ਆਪਣੇ ਘਰਾਂ 'ਚ ਬਿਠਾ ਲਓ। ਇੱਕ ਹੌਸਲਾ ਹੀ ਹੁੰਦਾ ਬੰਦੇ ਨੂੰ, ਇਹ ਹੁੰਦਾ, ਇਹ ਵੀ ਤਾਂ ਫੋਨ ਕਰਕੇ ਕਹਿ ਹੀ ਸਕਦਾ ਬੰਦਾ, ਯਾਰ ਅਸੀਂ ਤੈਨੂੰ ਘਰ ਲੱਭ ਦਿੰਦੇ ਆ ਹਨਾ, ਬਾਅਦ 'ਚ ਫੋਨ ਕਰੋ ਨਾ। ਏਦਾਂ ਵੀ ਹੋਈ ਜਾਂਦੀ, ਫੋਨ ਹੀ ਨਹੀਂ ਕੀਤੇ ਕਿਸੇ ਨੇ ਯਾਰ। ਫੋਲੋਵਰ ਆ ਜਿਹੜੇ ਮੇਰੇ, ਸਬਸਕ੍ਰਾਈਬਰ ਆ, ਲਵ you ਆ ਸਾਰਿਆਂ ਨੂੰ ਯਾਰ। ਤੁਸੀਂ ਮੈਨੂੰ ਇੰਨੇ ਮੈਸੇਜ ਤਾਂ ਕੀਤੇ, ਅਗਲਿਆਂ ਨੇ ਮੈਨੂੰ ਲੋਕੇਸ਼ਨਾਂ ਦਿੱਤੀਆਂ, ਇੱਥੇ ਆਓ, ਇੱਥੇ ਆਓ, ਸਾਡੇ ਘਰੇ ਆ ਜਾਓ, ਠੀਕ ਆ ਨਾ।
ਇੱਕ ਪਤਾ ਨਹੀਂ ਉਹ ਬਰਨਾਲੇ ਵਾਲੀ ਸਾਈਡ ਸੀਗੇ, ਇੱਕ ਮੈਸੇਜ ਆਇਆ
ਆਹੋ, ਬਹੁਤ ਮੈਸੇਜ ਆਏ ਯਾਰ, ਬਹੁਤ ਜਣਿਆਂ ਨੇ ਕੀਤਾ ਯਾਰ, ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਅਗਲਿਆਂ ਨੇ ਕਿਸੇ ਚੀਜ਼ ਦੀ ਢਿੱਲ ਥੋੜ੍ਹੀ ਛੱਡੀ, ਉਹ ਹਰੇਕ ਪਾਸੇ ਖੜਦੇ ਆ।
ਉਹੀ ਹੌਸਲਾ ਹੀ ਬਹੁਤ ਹੁੰਦਾ। ਹੁਣ ਹਸਪੀਟਲ ਦਾ ਚੱਕਰ ਪਿਆ ਸੀ, ਕਿੱਦਾਂ ਮੁੰਡਿਆਂ ਨੇ ਫੋਨ ਕੀਤਾ ਨਾ, ਕਹਿੰਦੇ ਭਾਜੀ ਆਹ ਹਸਪੀਟਲ ਜਾਓ, ਆਹ ਹਸਪੀਟਲ ਜਾਓ, ਅਸੀਂ ਫੋਨ ਕਰ ਦਿੰਦੇ ਆ। ਅਸੀਂ ਮੈਡਮ ਨੂੰ ਕਹਿੰਦੇ, ਮੈਡਮ ਸਾਨੂੰ ਜਾਣਦੀ ਆ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸਭ ਤੇ ਮੇਰੇ। ਮੈਡਮ ਸਾਨੂੰ ਜਾਣਦੀ ਆ, ਏਦਾਂ ਉਦਾਂ ਨਾ ਵੀ ਫਿਰ ਇਹੀ ਪਿਆਰ ਹੁੰਦਾ, ਜਾ ਕੇ ਆਏ ਆ ਆਪਾਂ, ਵਧੀਆ ਯਾਰ, ਸਾਰਾ ਕੁਝ ਠੀਕ ਆ। ਇੱਕ ਪਿਆਰ ਹੀ ਹੁੰਦਾ, ਇਹ ਨਾਲ ਲੈ ਜਾਣਾ, ਗੱਡੀਆਂ ਗੁੱਡੀਆਂ ਥੋੜਾ ਨਾਲ ਜਾਣੀਆਂ, ਇੱਥੇ ਰਹਿ ਰੂ ਜਾਣੀਆਂ। ਮੇਰੇ ਵੱਲੋਂ ਅੱਜ ਮੇਰੇ ਤੋਂ ਆਹ ਸਵਿਫਟ ਆ, ਹੋਰ ਟਾਈਮ ਨੂੰ ਮੈਂ ਘਰ ਬਣਾ ਕੇ ਗੱਡੀ ਇਹੋ ਜਿਹੀ ਲੈਣੀ ਜਿਹੜੀ ਕਿ ਤੋਂ ਹੋਣੀ ਨਹੀਂ। ਦੇਖਿਓ ਤੁਸੀਂ ਮੈਂ ਕਿੱਦਾਂ ਅੱਗ ਲਾਉਂਦਾ ਸਾਰਿਆਂ ਦੇ, ਖਾਸ ਕਰਕੇ ਆਪਣਿਆਂ ਦੇ ਜਿਹੜੇ ਮੇਰੇ ਤੋਂ ਮੱਚਦੇ ਆ। ਕੋਈ ਨਾ, ਮੈਨੂੰ ਇੰਨਾ ਪਤਾ ਰੱਬ ਨੇ ਆਪਾਂ ਨੂੰ ਇੱਕ ਦਿਨ ਨੂੰ ਵਧੀਆ ਸਟੈਂਡ ਕਰ ਦੇਣਾ ਆ, ਪਰ ਦਿਲ ਮੇਰਾ ਉਹੀ ਰਹੂੰਗਾ ਜੋ ਹੋਣਾ ਆ। ਮੈਂ ਕਦੀ ਚੇਂਜ ਨਹੀਂ ਹੋਊਂਗਾ। ਮੈਂ ਆਪਣੇ ਫੋਲੋਵਰਾਂ ਨੂੰ ਵੀ ਨੀਵਾਂ ਹੋ ਕੇ ਮਿਲਦਾ, ਸਭ ਨੂੰ ਪਤਾ, ਜਿਹੜੇ ਮੈਨੂੰ ਮਿਲਦੇ ਆ ਉਹਨਾਂ ਨੂੰ ਪਤਾ ਮੈਂ ਕਿੱਦਾਂ ਮਿਲਦਾ। ਬਾਕੀ ਜਿਹੜੇ ਮੈਨੂੰ ਮੇਰੇ ਕੋਲ ਮਿਲਣ ਆਉਂਦੇ ਆ ਜਾਂ ਮੈਨੂੰ ਫੋਨ ਕਰਦੇ, ਉਹਨਾਂ ਨਾਲ ਵੀ ਮੈਂ ਵਧੀਆ ਹੀ ਬੋਲ ਕੇ ਗੱਲ ਕਰਦਾ, ਸਭ ਨਾਲ ਵਧੀਆ ਰਹੀਦਾ, ਠੀਕ ਆ। ਕਿਸੇ ਨਾਲ ਕਦੀ ਮਾੜੀ ਨਹੀਂ ਕੀਤੀ ਹੈਗੀ, ਠੀਕ ਆ। ਬਾਕੀ ਸਾਡੇ ਨਾਲ ਹੁੰਦੀ ਰਵੇ ਵੱਖਰੀ ਗੱਲ ਆ। ਤੇ ਕੱਲ ਇੱਕ ਕੁੜੀ ਪਤਾ ਕਹਿੰਦੀ ਪ੍ਰੀਤ, 3-4 ਦਿਨ ਹੋ ਗਏ ਭਰਾਵਾ ਦੇਖਦੀ ਨੂੰ, ਮਨਦੀਪ ਮਨਦੂਪ ਦੇ ਨਾਂ ਦੀ ਆਈਡੀ ਉਹਦੀ, ਮਨਦੀਪ ਕੌਰ ਦੇ ਨਾਂ ਦੀ।
ਮਨਦੀਪ ਕੌਰ ਹੈ।
ਅਗੇ ਬੜਾ ਟੇਢਾ ਜਿਹਾ ਬੋਲੀ ਜਾਵੇ ਦੋ ਤਿੰਨ ਵਾਰੀ, ਮੈਨੂੰ thanks ਥੂੰਕਸ। ਅਗੇ ਕਹਿੰਦੀ ਤੈਨੂੰ ਹੁਣ ਅਕਲ ਆਈ, ਤੈਨੂੰ ਉਦਾਂ ਉਦਾਂ ਨਾ। ਮੈਂ ਫੇਰ ਨਾ ਇੱਕ ਨੇ ਇਹਨੇ ਕਮੈਂਟ ਕੀਤਾ ਮੇਰੀ ਵੀਡੀਓ ਥੱਲੇ, ਫੋਟੋ ਦੇ ਲਿਖ ਕੇ ਲਾਇਆ ਸੀ ਮੈਂ ਥੱਲੇ, ਉਹਦੇ ਥੱਲੇ ਇਹਦਾ ਕਮੈਂਟ ਪੜਿਆ ਮੈਂ। ਆਕੇ ਕਹਿੰਦੀ ਸ਼ਰਾਬ ਪੀ ਕੇ ਸਾਨੂੰ ਲੱਗਦਾ ਸ਼ਰਾਬ ਪੀ ਕੇ ਗੱਲਾਂ ਕਰਦਾ ਇਹ ਏਦਾਂ ਉਦਾਂ। ਮੈਂ ਕਿਹਾ ਸ਼ਰਾਬ ਤੇਰਾ ਬੁੜਾ ਦੇ ਕੇ ਜਾਂਦਾ, ਤੇਰੀ ਭੈਣ ਪਿਆ ਕੇ ਜਾਂਦੀ ਹੈ, ਤੇਰੀ ਮਾਂ ਪਿਆ ਕੇ ਜਾਂਦੀ ਮੈਨੂੰ, ਹੈਂ ਦੱਸ। ਆਹ ਜੀ ਕੁੜੀਆਂ ਆ। ਫੇਰ ਕਹਿਣਾ ਕੁੜੀਆਂ ਨੂੰ ਗਲਤ ਬੋਲਦੇ ਆ, ਕੁੜੀਆਂ ਨੂੰ, ਕੁੜੀਆਂ ਆਪ ਦੇਖੋ ਤਾਂ ਕੀ ਕੁਝ ਕਹਿੰਦੀਆਂ ਆ, ਹਨਾ। ਮੈਨੂੰ ਕਹਿੰਦੀ ਸ਼ਰਾਬ ਪੀ ਕੇ, ਅਖੇ ਸ਼ਰਾਬ ਪੀ ਕੇ ਨਾ ਇਹ ਬਲੌਗ ਬਣਾਉਂਦਾ, ਸ਼ਰਾਬ ਪੀ ਕੇ ਅਖੇ ਬੋਲਦਾ ਇਹ, ਇਹਨੂੰ ਜਿਹੜਾ ਪਤਾ ਨਹੀਂ ਲੱਗਦਾ।
ਬਾਈ ਕੋਈ ਸਾਨੂੰ ਦੇ ਕੇ ਜਾਂਦਾ ਆ? ਦੱਸੋ।
ਮੈਂ ਕਿਹਾ ਤੂੰ ਮੈਨੂੰ ਦੇ ਕੇ ਜਾਂਦੀ ਆ ਸ਼ਰਾਬ, ਜਾਂ ਮੈਨੂੰ ਤੇਰੀ ਭੈਣ ਦੇ ਕੇ ਜਾਂਦੀ, ਜਾਂ ਤੇਰੀ ਮਾਂ ਪਿਓ ਦੇ ਕੇ ਜਾਂਦੇ ਮੈਨੂੰ? ਗੱਲਾਂ ਕਰਦੀ ਆ।
ਸਾਡੇ ਤੇ ਘਰਾਂ 'ਚ ਚੀਜ਼ਾਂ ਚੱਲਦੀਆਂ ਨਹੀਂ ਭਾਈ।
ਦੇਖ ਲਾ, ਆਹ ਕੁਛ ਹੈ ਇਹਨਾਂ ਦੇ, ਆਹ ਕੁਛ ਹੈ ਇਹਨਾਂ ਦੇ ਸੋਚਾਂ 'ਚ। ਕੀ ਬੰਦਾ ਕਹਿ ਦੇਵੇ।
ਤੁਹਾਨੂੰ ਇਹ ਚੀਜ਼ਾਂ ਦਾ ਜ਼ਿਆਦਾ ਪਤਾ ਆ ਵੀ ਉਹ ਸ਼ਰਾਬ ਪੀ ਕੇ ਬੋਲਦਾ ਆ, ਜਾਂ ਤੁਹਾਨੂੰ ਪਤਾ ਆ ਵੀ ਕਿੱਦਾਂ ਬੋਲ ਬਾਣੀ ਸ਼ਰਾਬ ਪੀ ਕੇ ਹੁੰਦੀ ਆ?
ਇਹਨੇ ਯਾਰ ਦੋ ਤਿੰਨ ਮੈਨੂੰ ਅੱਗੇ ਵੀ ਕਮੈਂਟ ਕੀਤੇ ਗਲਤ ਜੇ।
ਸਾਨੂੰ ਤਾਂ ਨਹੀਂ ਇਸ ਚੀਜ਼ਾਂ ਦਾ ਪਤਾ ਹੈਗਾ ਨਾ ਆਪਣੇ ਘਰਾਂ 'ਚ ਹੈ।
ਯਾਰ ਮੇਰੀ ਗੱਲ ਸੁਣ, 60,000 ਬੰਦਾ ਰੋਜ਼ ਦੇਖਦਾ ਬਲੌਗ, 70,000 ਵੀ ਦੇਖਦਾ। ਇਹੀ ਗੱਲੀ ਤੇ ਇਹਨੂੰ ਹੀ ਪਤਾ ਲੱਗਦਾ ਸ਼ਰਾਬ ਪੀਤੀ ਹੈ, ਬਾਕੀ ਕਿੱਥੇ ਗਏ ਆ?
ਉਹ ਭੜਕਾਉਣ ਵਾਲੀ ਗੱਲ ਹੋ ਗਈ ਆ ਵੀ ਉਹ ਹਾਂ।
ਹੈ ਆ ਬਾਕੀ ਕਿੱਥੇ ਆ? ਆ 70,000 ਬੰਦਾ ਇੱਕ ਜਣਾ, ਇਹਨੂੰ ਮੈਂ ਚੱਕ ਕੇ ਸਾਈਡ ਤੇ ਮਾਰਨਾ, ਉਹ ਮੈਨੂੰ ਜ਼ਰੂਰੀ, ਮੈਨੂੰ ਇਹ ਥੋੜਾ ਚਾਹੀਦੀ ਆ। ਜੇ ਸਾਰੇ ਹੀ ਮੈਨੂੰ ਕਹਿਣ ਫਿਰ ਮੈਂ ਕਹਾਂ ਯਾਰ ਮੈਂ ਗਲਤ ਆ, ਯਾਰ ਮੈਂ ਗਲਤ ਆ। ਜੇ ਮੈਨੂੰ 1000 ਬੰਦਾ ਸਹੀ ਕਹਿੰਦਾ, 7 ਬੰਦੇ ਗਲਤ ਕਹਿੰਦੇ, ਮੈਂ ਕੀ ਸੱਤਾਂ ਤੋਂ ਲੈਣਾ? ਮੈਨੂੰ 1000 ਬੰਦੇ ਸਹੀ ਕਹਿੰਦੇ ਆ, ਹਨਾ?
ਸਹੀ ਗੱਲ ਆ।
ਮੈਂ ਕੀ ਇੱਥੋਂ ਲੈਣਾ ਵੇ ਬੋਲੀ।
ਦਫਾ ਕਰੋ ਨੋ ਏਦਾਂ ਦੇ ਨੂੰ
ਆਹੋ, ਬਾਕੀ thank you ਸਾਰਿਆਂ ਦਾ, ਧੰਨਵਾਦ ਆ। ਤੇ ਸਾਰੇ ਜਾਣੇ ਸਪੋਰਟ ਕਰੋ ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਬਲੌਗ ਨੂੰ ਸ਼ੇਅਰ ਕਰ ਦਿਆ ਕਰੋ ਸਾਰੇ ਜਾਣੇ, ਸ਼ੇਅਰ ਕਰ ਦਿਆ ਕਰੋ।
ਟੱਪ ਕੇ
Love you all, bye bye, bye bye, thank you.
ਕਰਦੇ ਆ vlog the end. Bye bye.